ਸੱਤ ਮਹੀਨਿਆਂ ਦਾ ਬਾਈ ਕਹਿੰਦਾ ਹਜੇ ਬੱਕਰਾ ਹੋਇਆ ਨਹੀਂ। ਇਹ ਆ ਦੇਖੋ ਕਿਹੋ ਜਿਹੇ ਨਕੌੜਾ ਤੇ ਅੱਖਾਂ ਦੇਖੋ ਦੀਆਂ ਕਈਆਂ ਹੀ ਇੱਥੋਂ ਜਿਵੇਂ ਐਨਕਾਂ ਲੱਗੀਆਂ ਹੋਈਆਂ ਹੁੰਦੀਆਂ ਨੇ ਆਹ ਨਿਸ਼ਾਨੀਆਂ ਤੇ।
ਇਹ ਬਰੀਡ ਦੇ ਫੀਚਰ ਆ, ਐਨੇ ਵਾਲ ਸੱਤ ਮਹੀਨੇ ਦੇ ਮੂੰਹ ਬੱਕਰੇ ਦੇ ਹੁੰਦੇ ਨਹੀਂਗੇ, ਜਿੰਨੇ ਇਹਦੇ ਵਾਲ ਆ ਨਾ ਮੂੰਹ ਤੇ, ਐਨੇ ਹੁੰਦੇ ਨਹੀਂ ਵਾਲ।
ਹਾਂ ਹਾਂ ਦੇਖ ਲੈ ਬਾਈ ਮੈਂ ਆਹ ਕੰਨ ਦੇ ਵਿੱਚ ਦੀ ਤੁਸੀਂ ਮੇਰਾ ਖਿਆਲ ਵੀ ਸੀਸੇ ਜੋ ਮੂੰਹ ਦੇਖ ਸਕਦੇ ਹੋ, ਆ ਕੇ
ਕੰਨ
ਇੰਨਾ ਪਤਲਾ ਹੁੰਦਾ, ਇੰਨਾ ਪਤਲਾ।
ਦੇਖ ਸਕਦੇ ਹੋ ਜੀ ਮੂੰਹ ਆ ਦੇਖ ਲੈ, ਸੂਰਜ ਵੀ ਵਿੱਚ ਦੀ ਚਮਕਦਾ ਮੈਨੂੰ।
ਠੀਕ ਹੈ, ਠੀਕ ਹੈ,
ਇਹਨਾਂ ਬਰੀਡਾਂ ਦਾ ਦੇਖ ਲਓ ਕੋਈ ਰੇਟ ਹੀ ਨਹੀਂ। ਅਗਲਾ ਤਾਂ ਕਹਿੰਦਾ ਮੈਂ ਵੇਚਦੇ ਨਹੀਂ ਕਿਸੇ ਭਾ।
ਵਿੱਕੀ ਮੇਮਣੀ ਲਈ ਮੇਮਣੀ
ਅੱਜ ਵੀ ਇਹ ਬੱਚਾ ਜੇ ਆਪਾਂ ਲੈਣ ਜਾਈਏ ਟੋਹਣ ਗਿਆ ਨੂੰ ਮਿਲਦਾ ਨਹੀਂ ਹਰੇਕ ਥਾਵੇਂ।
ਠੀਕ ਹੈ।
ਖੀਰਾ ਹਜੇ ਬੱਚਾ ਸੱਤ ਮਹੀਨਿਆਂ ਦਾ।
ਇੱਧਰ ਦੀ ਇੱਧਰ ਦੀ ਲਿਆ।
ਆਹ ਦੇਖੋ ਜੀ, ਇਹ ਟੈਸਟੀਕਲ ਦਿਖਾਉਂਦੇ, ਬਹੁਤ ਵਧੀਆ ਜੜਤੀਦਾਰ ਬੱਕਰਾ ਜੀ ਫੜਿਓ। ਮੇਰਾ ਖਿਆਲ ਇਹਦਾ ਅਠਾਰਾਂ ਇੰਚੀ ਕੰਨ ਹੋਣਾ ਜੀ,
ਇੱਕ ਟੈਸਟੀਕਲ ਦੀ ਹੋਰ ਗੱਲ, ਟੈਸਟੀਕਲ ਥੋੜੀ ਪਾਟਵੇਂ ਆ,
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਹੂੰ
ਕੋਈ ਜਿਹੜਾ ਜ਼ਿਆਦਾਤਰ ਹੈਦਰਾਬਾਦੀ ਹੋਊ ਉਹਦੇ ਟੈਸਟੀਕਲ
ਅਠਾਰਾਂ ਪਲੱਸ ਕਰਨਾ।
ਅਠਾਰਾਂ ਇੰਚੀ ਕੰਨ ਹੈ ਜੀ ਇਹਦਾ ਬੱਕਰੇ ਦਾ, ਦੇਖ ਲਓ।
ਜੁੜੇ ਹੋਣਗੇ ਜ਼ਿਆਦਾਤਰ। ਤੁਸੀਂ
ਤੇ
ਸਹੀ ਹੈ,
ਇੱਥੋਂ ਮੇਲੇ 'ਚ ਦੇਖ ਲਿਓ,
ਪੂਰਾ ਸੱਤ ਇੰਚੀ ਚੜਾਈ ਹੈ, ਸਾਢੇ ਸੱਤ।
ਸਹੀ ਗੱਲ।
ਬਹੁਤ ਹੋਣਗੇ ਟੈਸਟੀਕਲ ਉਹਨਾਂ ਦੇ ਜੁੜੇ ਹੋਏ ਹੋਣਗੇ, ਉਹ ਕਿਤੇ ਨਾ ਕਿਤੇ ਜਾ ਕੇ ਕ੍ਰਾਸ ਬਰੀਡ ਹੁੰਦੀ ਆ।
ਇਹਨਾਂ ਚੀਜ਼ਾਂ ਦੇ ਮੁੱਲ ਪੈਂਦੇ ਨੇ, ਹੋਰ ਬੱਕਰਿਆਂ ਦੀਆਂ ਖੱਲਾਂ ਨਹੀਂ ਵਿਕਦੀਆਂ ਹੁਣ।
ਹੂੰ
ਜਿਹਦੇ ਪਾਟਵੇਂ ਹੋਣਗੇ ਥੋੜੇ
ਤੁਹਾਨੂੰ ਪਤਾ ਹੀ ਆ ਖੱਲਾਂ ਦਾ ਬੇਕਾਰ ਹੋ ਗਈਆਂ, ਕੋਈ ਲੈਂਦਾ ਹੀ ਨਹੀਂ,
ਹਾਂ ਹਾਂ,
ਇੰਚੀ ਦੋ ਇੰਚੀ, ਉਹੀ
ਹੂੰ
ਦੋ ਰੁਪਈਆਂ ਨੂੰ ਨਹੀਂ ਲੈਂਦਾ ਖੱਲ।
ਪਿਓਰ ਬੀਟਲ ਆ।
ਠੀਕ ਹੈ।
ਬਿਲਕੁਲ।
ਇਹ ਅੱਛਾ, ਲਓ ਬਈ,
ਇਹ ਬਰੀਡਾਂ ਵਿਕਦੀਆਂ ਨੇ ਜੀ।
ਆ ਲਿਆਂਦਾ ਸਨਾਰ
ਆ ਇਹਦਾ ਬਾਪ ਆ ਗਿਆ।
ਆ ਇਹਨਾਂ ਦਾ ਬਾਪ ਹੈ ਜੀ, ਸਾਰਿਆਂ ਦਾ ਸਾਰਿਆਂ ਦਾ ਬਾਪ ਆ।
ਇੱਕ ਹੋਰ। ਇਹ ਕਿੰਨੇ ਚਿਰ ਦਾ ਬਈ ਹੂੰ?
ਇਹ ਹਜੇ ਸਾਢੇ ਕੁ ਤਿੰਨ ਸਾਲ ਦਾ
ਇਹ ਕਿੰਨੀ ਉਮਰ ਹੋ ਗਈ ਜੀ? ਸਾਢੇ ਤਿੰਨ ਸਾਲ ਦਾ ਹੋ ਗਿਆ।
ਅੱਛਾ,
ਮੇਰੇ ਪਤੰਦਰ ਮੰਡੀ ਆ ਗਿਆ, ਐਡਾ
ਪੱਠਾ ਲਗਭਗ ਇਹਦੀਆਂ ਛੇ ਦੰਦ ਹੀ ਆ।
ਬਸ ਤੂੰ ਬਸ ਉੱਡਾ ਹੀ ਹਾਂ।
ਕੇ ਮੈਂ ਬੰਦਾ, ਐਡਾ ਕੇ ਬੱਕਰਾ ਹੈ।
ਲੰਬਾ ਬਹੁਤ ਹੈ।
ਹਾਂਜੀ, ਬਹੁਤ ਵਧੀਆ ਕੁਆਲਿਟੀ ਦਾ ਬੱਕਰਾ
ਲੰਮਾ ਦਾ ਤੋਂ ਵੱਧ ਆ।
ਲੰਬੇ
ਹੈ।
ਬਾਜਨ ਬਾਜਨ ਦਾ ਤੇਰੇ ਨਾਲੋਂ ਵੱਧ ਹੋਊ ਇਹ।
ਲੰਬੇਟ ਚ ਵੀ ਵੱਧ ਹੋਊ।
ਮੇਰੇ ਨੂੰ ਆ ਪਤੰਦਰਾ ਜੀ ਔਂਕੜ ਲਾ ਲਏ ਤਾਂ ਹਾਂ, ਮੈਨੂੰ ਲੱਗਦਾ ਵੀ ਬਾਹਲਾ ਲੰਬਾ ਹੈ, ਮੈਂ ਤਾਂ ਛੋਟਾ ਜੀ ਹਾਂ।
ਹਾਂ ਹਾਂ,
ਨਹੀਂ, ਇਹ ਸੂਈ ਨਹੀਂ।
ਇਹ ਬਾਈ ਪੱਠ ਸੂਈ ਨਹੀਂ, ਦੇਖ ਸਕਦੇ ਹੋ ਕਿੱਡੀ ਸੁਨੱਖੀ ਪੱਠ ਹੈ। ਬਾਕੀ ਸਾਡੇ ਪੁਰਾਣੇ ਆ ਜਿਹੜੀ ਵੀ ਖੜੇ ਨੇ ਆਦੇ ਭੁੱਟੇ ਵਾਲੇ ਸੀਨੀਅਰ ਬੰਦੇ। ਕਿਉਂ ਜੀ, ਪੱਠ 'ਚ ਕੋਈ ਤਥਾ ਤਾਂ ਨਹੀਂ? ਇੱਕ ਨੰਬਰ ਪੱਠ ਦੇ ਕਾਲੀ ਨਾਗ ਵਰਗੀ ਸੱਪ ਦਾ ਬਚਾ ਹੀ ਹੈ। ਫਿਰ ਇਹੀ ਚੀਜ਼ਾਂ ਦੇਖਣ ਨੂੰ ਮਿਲਿਆ। ਅਗਲਾ ਕਹਿੰਦਾ ਲੱਖ ਮੰਗ ਲਿਆ, ਦੋ ਲੱਖ ਮੰਗ ਲਿਆ, ਕਿਸੇ ਚੀਜ਼ ਦਾ ਮੰਗਦਾ ਅਗਲਾ, ਚੀਜ਼ ਦਾ ਤਾਂ ਮੰਗੂਗਾ ਜੀ, ਬਿਨਾਂ ਚੀਜ਼ਾਂ ਤੋਂ।
ਚੀਜ਼ ਦਾ ਚੀਜ਼ ਦਾ
ਇਹ ਦੰਦ ਪੱਠ ਹੈ, ਦੇਖ ਸਕਦੇ ਹੋ ਜਿਹੜੀ ਦਾ ਕੱਦ ਕਾਠ ਪੂਰਾ ਹੈ ਤੇ ਕੰਨ ਕੁੰਨ ਵੀ ਬਹੁਤ ਲੰਬੇ ਨੇ ਬੱਕਰੀ ਦੇ ਤੇ ਚੜਾਈ ਵੀ ਕੰਨਾਂ ਦੀ ਪੂਰੀ ਹੈ। ਕੁਆਲਿਟੀ ਵਧੀਆ, ਅੰਬਰਸਰੀ ਕਹਿੰਦੇ ਨੇ ਜਿਹੜੀ ਨੂੰ। ਬੱਕਰੀ ਪੂਰੀ ਵਧੀਆ ਕਾਲੇ ਰੰਗ ਦੀ। ਹੁਣ ਲੋਕ ਬੀਟਲਾਂ ਵੀ ਕਹਿਣ ਲੱਗੇ, ਪਰ ਚੱਲੀਆਂ ਹੋਈਆਂ ਇਹ ਧੁਰੋਂ ਅੰਬਰਸਰੀਆਂ ਨੇ, ਅੰਬਰਸਰੀਆਂ ਹੀ ਵੱਜਦੀਆਂ ਨੇ। ਸ੍ਰੀ ਕਾਰ ਆਪਾਂ ਖੜੇ ਆਂ ਬਾਈ ਦੇ ਮਾਲ ਚ। ਕਿਹੜਾ ਪਿੰਡ ਆਪਣਾ ਜੀ? ਧੂੜਕੋਟ। ਧੂੜਕੋਟ ਪਿੰਡ ਹੈ ਜੀ। ਤੇ ਮੇਰਾ ਖਿਆਲ ਆ ਬਹਾਦਰ ਦੇ ਰਿਸ਼ਤੇਦਾਰ ਹੋ ਹਨਾ?
ਹਾਂਜੀ ਹਾਂਜੀ
ਬਹਾਦਰ ਤੇਰਾ ਫੁੱਫੜ ਲੱਗਦਾ ਹੋਊ। ਹਾਂ, ਉਹ ਵੀ ਆਪਣਾ ਵੀ ਮਿੱਤਰ ਹੈ। ਤੇ ਬਾਈਆਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਹੁਤ ਸੋਹਣਾ ਮਾਲ ਆ, ਬਾਈ ਕਹਿੰਦੇ ਵੀ ਆਪਾਂ ਜ਼ਰੂਰ ਵੀਡੀਓ ਬਣਾਉਣੀ ਹੈ। ਰਾਜੂ ਜੀ, ਤੁਸੀਂ ਦੋ ਚਾਰ ਗੱਲਾਂ ਬਾਤਾਂ ਕਰੋ ਉਹਨਾਂ ਦੇ ਨਾਲ।
ਰਾਜੂ ਨੂੰ ਫੜ ਕੇ ਲੈ ਕੇ ਚੱਲੋ।
ਬਾਬਾ ਜੀ ਸਤਿ ਸ੍ਰੀ ਅਕਾਲ। ਤੇ ਅੱਜ ਫਿਰ ਮੇਲਾ ਦਿਖਾਉਣ ਆ ਗਏ ਬਾਈ?
ਹਾਂਜੀ ਹਾਂਜੀ ਨਹੀਂ, ਸਵੇਰੇ ਹੀ ਆਏ।
ਰਾਤ ਦੇ ਆਏ ਹੋ ਕਿ ਸਵੇਰੇ ਆਏ ਹੋ? ਸਵੇਰੇ ਆਏ। ਤੇ ਚੰਗੀਆਂ ਚੰਗੀਆਂ ਦੋ ਚਾਰ ਸਾਨੂੰ ਬੱਕਰੀਆਂ ਦਿਖਾਓ ਜੀ ਵਧੀਆ ਵਧੀਆ, ਵੀ ਕਿਹੜੀ ਕਿਹੜੀ ਨਸਲ ਹੈ ਤੁਹਾਡੇ ਰੱਖੀ, ਕਿਹੋ ਜਿਹਾ ਮਾਲ ਹੈ।
ਅੰਬਰਸਰੀ ਆ।
ਹਾਂ ਲਿਆਓ ਚੰਗੀਆਂ ਕੱਦ ਕਾਠ ਵਾਲੀਆਂ ਬੱਕਰੀਆਂ,
ਬੱਕਰੀਆਂ ਨਹੀਂ, ਪੱਠਾਂ ਨੇ।
ਪੱਠਾਂ ਲਿਆਓ।
ਹਾਂ,
ਕੈ ਸੂਏ ਹੋਊਗੀ ਜੀ ਇਹ?
ਇਹ ਪਹਿਲਾਂ ਨਾ ਛੇ ਦੰਦ ਆ,
ਅੱਛਾ, ਛੇ ਦੰਦ ਦਿਖਾਇਓ ਮਾੜੀ ਜਿਹੀ ਦੰਦ।
ਛੇ ਦੰਦ।
ਪਹਿਲਣ ਹੈ ਜੀ, ਛੇ ਦੰਦ ਪੱਠ ਹੈ। ਦੇਖ ਸਕਦੇ ਹੋ ਜਿਹੜੀ ਦਾ ਕੱਦ ਕਾਠ ਪੂਰਾ ਹੈ ਤੇ ਕੰਨ ਕੁੰਨ ਵੀ ਬਹੁਤ ਲੰਬੇ ਨੇ ਬੱਕਰੀ ਦੇ ਤੇ ਚੜਾਈ ਵੀ ਕੰਨਾਂ ਦੀ ਪੂਰੀ ਹੈ। ਕੁਆਲਿਟੀ ਵਧੀਆ, ਅੰਬਰਸਰੀ ਕਹਿੰਦੇ ਨੇ ਜਿਹੜੀ ਨੂੰ। ਬੱਕਰੀ ਪੂਰੀ ਵਧੀਆ ਕਾਲੇ ਰੰਗ ਦੀ। ਹੁਣ ਲੋਕ ਬੀਟਲਾਂ ਵੀ ਕਹਿਣ ਲੱਗੇ, ਪਰ ਚੱਲੀਆਂ ਹੋਈਆਂ ਇਹ ਧੁਰੋਂ ਅੰਬਰਸਰੀਆਂ ਨੇ, ਅੰਬਰਸਰੀਆਂ ਹੀ ਵੱਜਦੀਆਂ ਨੇ। ਤੇ ਬੱਚੇ ਕਹਿੰਦੇ ਜੀ ਇਹਦੇ?
ਬੱਚਾ ਇੱਕ ਆ ਬਾਈ।
ਇੱਕ ਬੱਚਾ ਜੀ, ਪਹਿਲੇ ਸੂਏ ਸੂਈ ਹੈ ਹਜੇ।
ਹਾਂਜੀ।
ਤੇ ਵੇਚਣੀ ਤਾਂ ਮੇਰਾ ਖਿਆਲ ਹੋਊ ਨਹੀਂ।
ਨਹੀਂ, ਵੇਚਣੀ ਕੋਈ ਨਹੀਂ।
ਬਾਈ ਕਹਿੰਦਾ ਵੀ ਵੇਚਣੀ ਵੂਚਣੀ ਅਸੀਂ ਕੋਈ ਨਹੀਂ, ਵੀਡੀਓ ਬਣਾ ਸਕਦੇ ਹੋ, ਦੇਖ ਸਕਦੇ ਹੋ, ਮਾਲ ਦੇਖਣ ਦਾ ਕੋਈ ਮੁੱਲ ਨਹੀਂ। ਬਹੁਤ ਵਧੀਆ ਕੁਆਲਿਟੀ ਦੀਆਂ ਬਾਈ ਦੀਆਂ ਬੱਕਰੀਆਂ ਨੇ। ਪਿੰਡ ਧੂੜਕੋਟ ਹੈ ਇਹਨਾਂ ਦਾ, ਬਸੀਰ ਲਾਣੇਦਾਰ ਦਾ ਨਾਂ ਹੈ ਜਿਹੜਾ ਇਹਨਾਂ ਦਾ ਮਾਲਕ ਹੈ ਬੱਕਰੀਆਂ ਦਾ। ਉਹਦੇ ਨਾਲ ਵੀ ਤੁਹਾਡੀਆਂ ਦੋ ਚਾਰ ਗੱਲਾਂ ਕਰਵਾਵਾਂਗੇ। ਛੱਡ ਦੇ ਵੀਰੇ, ਹੋਰ ਫੜ ਲਿਆ ਕੋਈ ਵਧੀਆ।
ਉਹ ਬੁੱਢੇ ਦਾ ਫੜੀ ਇੱਧਰ ਆ ਜਾ, ਉਧਰੋਂ ਵਧੀਆ ਬਣ।
ਹੈ ਇੱਧਰ ਧੁੱਪ ਪੈਂਦੀ ਹੈ, ਉਰੋਂ ਵਧੀਆ ਬਣਦੀ ਹੈ।
ਇੱਧਰ ਆ ਜਾ। ਹਾਂ, ਇੱਧਰ ਆ ਗਏ
ਚੱਲ ਇੱਧਰੋਂ ਬਣਾ ਲਓ, ਉਧਰੋਂ ਵਧੀਆ ਬਣਦੀ, ਉਧਰੋਂ ਬਣਾ ਲਓ। ਉਰੇ ਆ ਸਿੱਧੀ ਵਾਲਾ
ਬਾਈ, ਫੀਤਾ ਲੱਗ
ਹੱਥ ਛੋਟੇ ਬਾਈ। ਨਹੀਂ,
ਬਸ।
ਇਹ ਆਹ ਦੇਖ ਸਕਦੇ ਹੋ ਜੀ, ਇਹ ਵੀ ਉਹਦੇ ਜੋੜੇ ਦੀ ਉਹ ਹੈ। ਬਹੁਤ ਵਧੀਆ ਬੱਕਰੀ ਦੇ ਕੰਨਾਂ ਕੁੰਨਾਂ ਦੀ ਲੰਬੇਟ ਆ ਤੇ ਚੜਾਈ ਵੀ ਚੰਗੀ ਹੈ। ਇਹ ਕਹਿ ਦੰਦ ਹੋ ਗਈ ਵੀਰੇ?
ਇਹ ਹੋ ਗਈ ਪੂਰੇ।
ਪੂਰੇ ਦੰਦ ਹੈ। ਇਹ ਦੋ ਤਿੰਨ ਸੂਏ ਹੈ।
ਨਹੀਂ, ਇਹ ਦੂਜੇ ਸੂਣ ਵਾਲੀ ਹੋਈ ਆ ਜੀ,
ਅੱਛਾ, ਦੂਜੇ ਸੂਣ ਵਾਲੀ ਹੈ ਜੇ, ਗੱਭਣ ਹੈ।
ਗੱਭਣ ਆ ਜੀ।
ਹੁਣ ਦੁੱਧ ਦਾ ਮਾੜਾ ਮੋਟਾ ਦਿੰਦੀ ਹੈ, ਤੋਕੜ ਹੈ।
ਹਾਂ, ਤੋਕੜ ਵੀ ਹੋਈ ਆ।
ਠੀਕ ਹੈ ਜੀ। ਤੇ ਬਾਈਆਂ ਦੀ ਇਹ ਵੀ ਬੱਕਰੀ ਚੰਗੀ ਹੈ ਜੀ, ਸਿਰਾ ਨੱਕ ਨਕੌੜਾ ਦੇਖ ਸਕਦੇ ਹੋ ਕਿ ਸਿੰਗੀ ਸੁੰਗੀ ਵਧੀਆ ਦੀ ਹੈ, ਵਧੀਆ ਨਸਲ ਦੀ ਬੱਕਰੀ ਆ ਤੇ ਗਰਦਨ ਗੁਰਦਨ ਵੀ ਬਹੁਤ ਲੰਬੀ ਹੈ। ਇਹੀ ਚੀਜ਼ਾਂ ਦੇਖਣ ਵਾਸਤੇ ਹੁੰਦੀਆਂ ਨੇ ਤੇ ਚੰਗੀਆਂ ਨਸਲਾਂ ਬਰੀਡਾਂ ਕਿਤੇ ਕਿਤੇ ਮਿਲਦੀਆਂ ਨੇ, ਐ ਰੋਜ਼-ਰੋਜ਼ ਨਹੀਂ ਮਿਲਦੀਆਂ, ਕਿਉਂ ਜਿਨ੍ਹਾਂ ਦੀਆਂ ਰੱਖੀਆਂ ਹੋਈਆਂ ਨੇ ਜੀ ਲਾ ਕੇ। ਤੇ ਹੋਰ ਦਿਖਿਆ ਤੇ ਬਾਈ ਇੱਕ ਦੋ ਪੱਠਾਂ ਚੰਗੀਆਂ, ਜ਼ਿਆਦਾ ਆਪਾਂ ਲੰਬੀ ਵੀਡੀਓ ਨਹੀਂ ਬਣਾਉਣੀ, ਛੋਟੀ ਨੂੰ ਲੋਕ ਬਹੁਤ ਦੇਖਦੇ। ਇਹ ਵੀ ਉਹਦੇ ਜੋੜ ਦੀ ਉਹ ਲਿਆਂਦੀ ਕੱਢ ਕੇ, ਇੱਕੋ ਹੀ ਜੋੜ ਦੀਆਂ ਪੱਠਾਂ ਨੇ ਸਾਰੀਆਂ ਹੈ।
ਹਾਂ, ਇਹ ਵੀ ਛੇ ਦੰਦ ਹੀ ਆ ਜੀ।
ਅੱਛਾ, ਧੂੜਕੋਟ ਪਿੰਡ ਹੈ ਇਹਨਾਂ ਦਾ। ਤੇ ਜੇ ਕਿਸੇ ਨੇ ਬੱਚੇ ਬੁੱਚੇ ਛੋਟੇ ਵੀ ਲੈਣੇ ਹੋਣ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਪੱਠ ਕੋਈ ਛੋਟੀ ਤੇ ਇਹਨਾਂ ਚੋਂ ਤਾਂ ਕੋਈ ਬਕਿਆਊ ਨਹੀਂ ਹੈਗੀ। ਛੇਤੀ ਤਾਂ ਇਹ ਪੱਠ ਦਿੰਦੇ ਨਹੀਂ ਨਾ।
ਨਹੀਂ, ਪੱਠ ਕੋਈ ਨਹੀਂ ਵੇਚਦੇ। ਪੱਠ ਬਾਰੇ ਦਾ ਫੋਨ ਹੀ ਨਾ ਕਰਨ।
ਪੱਠ ਵੀ ਨਹੀਂ ਵੇਚਦੇ। ਪੱਠ ਬਾਰੇ ਤਾਂ ਕਹਿੰਦਾ ਫੋਨ ਹੀ ਨਾ ਕਰਨ। ਪੱਠ ਤਾਂ ਕਹਿੰਦਾ ਕਾਲਜੀ ਦੀਆਂ ਕੋਰਾਂ ਨਾਲ ਲਾ ਲਾ ਰੱਖੀ ਹੋਈ ਹੈ।
ਅੱਛਾ।
ਹਾਂਜੀ, ਆਹ ਨਾਗਰੀ ਬੱਕਰੀ ਹੈ ਜੀ, ਪੀਟ ਆਹ ਆਪਣੀ ਅੰਬਰਸਰੀ, ਜਿਹੜੀਆਂ ਨੂੰ ਕਿ ਸਾਡੇ ਲੋਕ ਕਹਿੰਦੇ ਨੇ ਬੀਟਲਾਂ ਨੇ ਜੀ, ਇਹ ਪਾਕਿਸਤਾਨੀ ਨੇ।
ਅੱਛਾ ਜੀ। Okay okay.
ਹਾਂਜੀ, ਤੇ ਇਹਦੀ ਵੀ ਦੇਖ ਸਕਦੇ ਹੋ ਪੂਰਾ ਨਕੌੜ ਨਕੂੜ ਵਧੀਆ ਬੱਕਰੀ ਦਾ, ਸਿੰਗੀ ਸੁੰਗੀ ਤੋਂ ਕੱਦ ਕਾਠ, ਥਣ ਚੱਡਾ ਪੂਰਾ ਵਧੀਆ ਤੇ ਲੰਬੀ ਲੂੰਜੀ ਸੁਨੱਖੀ ਬੱਕਰੀ ਹੈ।
ਹੂੰ। ਮੁੱਲ ਵਾੜੀ ਕੀ ਇਹਦਾ?
ਮੁੱਲ ਤਾਂ ਇਹ ਤਾਂ ਕਹਿੰਦਾ ਵੇਚਦੇ ਹੀ ਨਹੀਂ ਅਗਲਾ ਕਹਿੰਦਾ ਮੁੱਲ ਕੀ ਪੁੱਛਾਂਗੇ, ਅਸੀਂ ਤਾਂ ਬਿੰਦਰ ਇੰਟਰਵਿਊ ਕਰਨੀ ਅਗਲੇ ਦੀ।
ਉਹ ਹਾਂ, ਉਹ ਅਗਲੀ ਅੱਛਾ ਜੀ। ਹਾਂ ਹਾਂ।
ਨੈਟ ਤੇ ਪਾ ਦਾਂਗੇ। ਆਲਾ ਮੇਰੇ ਵਰਗਾ ਕੋਈ ਕਰੀ ਜਾਊਗਾ ਆਪੇ ਗੱਲਬਾਤ ਇਹਨਾਂ ਨਾਲ।
ਡੱਗੀ। ਹਾਂ ਹਾਂ
ਜੇ ਕਈ ਵਾਰੀ ਛੋਟੇ ਬੱਚੇ
ਕਿਉਂ ਸਾਡਾ ਪੈਂਡਾ ਸ਼ੁਰੂ ਵੀ ਸਿੱਧੀ ਗੱਲ ਕਰ ਲੋ ਅਗਲੇ ਨਾਲ ਭਾਈ।
ਹਾਂ
ਰਾਜੂ, ਛੋਟੇ ਬੱਚਿਆਂ ਬਾਰੇ ਪੁੱਛ ਲੈ।
ਕਈ ਵਾਰੀ ਸਾਡੇ ਕੰਨ ਖਾਈ ਜਾਂਦੇ ਨੇ ਬਾਹਰਲੇ ਬੰਦੇ।
ਹਾਂ, ਇਹ ਤਾਂ ਗੱਲ ਹੁੰਦੀ ਆ।
ਹਾਂਜੀ, ਆ ਵੀ ਪੱਠ ਜੀ ਮੇਰਾ ਖਿਆਲ ਹੈ ਜੇ ਸੂਈ ਤਾਂ ਨਹੀਂ ਇਹ ਬਾਈ, ਪੱਠ ਸੂਈ ਨਹੀਂ, ਦੇਖ ਸਕਦੇ ਹੋ ਕਿੱਡੀ ਸੁਨੱਖੀ ਪੱਠ ਹੈ।
ਨਹੀਂ, ਇਹ ਸੂਈ ਨਹੀਂ।
ਹੂੰ।
ਬਾਕੀ ਸਾਡੇ ਪੁਰਾਣੇ ਆ ਜਿਹੜੀ ਵੀ ਖੜੇ ਨੇ ਆਦੇ ਘੋਟੇ ਵਾਲੇ ਸੀਨੀਅਰ ਬੰਦੇ। ਕਿਉਂ ਜੀ, ਪੱਠ 'ਚ ਕੋਈ ਤਥਾ ਤਾਂ ਨਹੀਂ? ਇੱਕ ਨੰਬਰ ਪੱਠ ਹੈ ਜਿਹੜਾ ਕਾਲੀ ਨਾਗ ਵਰਗੀ, ਸੱਪ ਦਾ ਬਚਾ ਹੀ ਹੈ। ਫਿਰ ਇਹੀ ਚੀਜ਼ਾਂ ਦੇਖਣ ਨੂੰ ਮਿਲਿਆ। ਅਗਲਾ ਕਹਿੰਦਾ ਲੱਖ ਮੰਗ ਲਿਆ, ਦੋ ਲੱਖ ਮੰਗ ਲਿਆ, ਕਿਸੇ ਚੀਜ਼ ਦਾ ਮੰਗਦਾ ਅਗਲਾ।
ਚੀਜ਼ ਦਾ ਚੀਜ਼ ਦਾ ਮੰਗ।
ਚੀਜ਼ ਦਾ ਤਾਂ ਮੰਗੂਗਾ ਜੀ, ਬਿਨਾਂ ਚੀਜ਼ਾਂ ਤੋਂ ਕੌਣ ਦੇਣ ਲੱਗਿਆ? ਜੇ ਤਾਂ ਆਪਾਂ ਵੀ ਨਾੜੀ ਨਹੀਂ, ਪੋਤੀਆਂ
ਬਕਿਆ ਬਕਿਆਊ ਹੈ ਵੀਰੇ ਇਹ?
ਨਾ ਨਾ ਜੀ, ਕੋਈ ਕੋਈ ਨਹੀਂ ਵੀਰੇ, ਤਿੰਨ ਵਾਰ ਕਹਿਤਾ।
ਨਪੁੱਤੀਆਂ ਦਾ ਮੁੱਲ ਥੋੜੇ ਲੱਗੂਗਾ।
ਅੱਛਾ ਅੱਛਾ ਅੱਛਾ।
ਹਾਂ,
ਇਹਨਾਂ ਬਰੀਡਾਂ ਤੇ ਮੁੱਲ ਲੱਗਦੇ ਨੇ, ਜਿਹੜੀ ਅਸਲੀ ਬਰੀਡ ਹੈ। ਤੇ ਪੂੰਝੜ ਦੇ
ਨਹੀਂ, ਇਸ ਤੋਂ ਇਲਾਵਾ ਔਰਤਾਂ ਨਹੀਂ ਕੋਈ ਵੀ ਹੈਗੇ?
ਕੋਈ ਵੀ ਨਹੀਂ ਸੇਲ।
ਸੇਲ ਤਾਂ ਇਹਨਾਂ ਦੀ ਬੱਕਰੀ ਕੋਈ ਵੀ ਨਹੀਂ।
ਬਸ ਚੌਂਕੀ ਭਰਨੇ ਆਏ ਹੋ?
ਦਾ ਕੱਦ ਕਿੱਡਾ ਪੱਠਦਾ, ਹਜੇ ਭਰਾਈ ਵੀ ਨਹੀਂ ਹੋਣੀ। ਭਰਾਈ ਨਹੀਂ ਜੀ ਇਹ, ਹਜੇ ਭਰਾਈ ਵੀ ਨਹੀਂ ਹੈਗੀ।
ਨਹੀਂ ਨਹੀਂ,
ਆਹਾ,
ਸਤਿ ਸ੍ਰੀ ਅਕਾਲ, ਆ ਜਾਓ ਜਨਾਬ, ਉਰੇ ਆ ਜਾਓ।
ਰੁਕਿਆ, ਮੂੰਹ ਨੂੰ ਕਰਦੇ ਹੋ
ਇਹਨੂੰ ਕਰ ਮਾੜਾ ਛੱਡ ਤੇ।
ਮੜਾ, ਤੁਸੀਂ ਵੀ ਪਿੱਛੇ ਨੂੰ ਹੋ ਕੇ ਬਣਾਓ ਬਾਈ।
ਤੁਸੀਂ ਵੀ ਮਾੜਾ ਛੱਡ ਤੇ।
ਹਾਂ, ਪਿੱਛੇ ਨੂੰ ਵੀਰੇ, ਪਿੱਛੇ ਨੂੰ ਵਧੀਆ ਬਣੂ।
ਐਂਗਲ ਦੇ ਚੇਂਜ ਕਰ ਲਓ।
ਇਹ ਵੀ ਨਹੀਂ ਹਜੇ ਜੀ ਹੋਈ, ਇਹ ਵੀ ਪੱਠੇ ਹੈ।
ਹੈ ਨਹੀਂ, ਇਹ ਬੱਕਰਾ
ਬੱਕਰਾ ਹੈ।
ਇਹ ਬੱਕਰਾ ਹੈ ਜੀ,
ਅੱਛਾ ਜੀ।
ਖੀਰਾ ਸੱਤ ਮਹੀਨੇ ਦਾ ਹੋਇਆ ਨਹੀਂ ਅਜੇ।
ਸੱਤ ਮਹੀਨਿਆਂ ਦਾ। ਬਾਈ ਕਹਿੰਦਾ ਹਜੇ ਬੱਕਰਾ ਹੋਇਆ ਨਹੀਂ। ਇਹ ਆ ਦੇਖੋ ਕਿਹੋ ਜਿਹੇ ਨਕੌੜਾ ਤੇ ਅੱਖਾਂ ਦੇਖੋ ਦੀਆਂ ਕਈਆਂ ਹੀ ਇੱਥੋਂ, ਜਿਵੇਂ ਐਨਕਾਂ ਲੱਗੀਆਂ ਹੋਈਆਂ ਹੁੰਦੀਆਂ ਨੇ ਆਹ ਨਿਸ਼ਾਨੀਆਂ ਤੇ।
ਇਹ ਬਰੀਡ ਦੇ ਫੀਚਰ ਆ। ਐਨੇ ਵਾਲ ਸੱਤ ਮਹੀਨੇ ਦੇ ਮੂੰਹ ਬੱਕਰੇ ਦੇ ਹੁੰਦੇ ਨਹੀਂਗੇ, ਜਿੰਨੇ ਦੇ ਵਾਲ ਆ ਨਾ ਮੂੰਹ ਤੇ, ਐਨੇ ਹੁੰਦੇ ਨਹੀਂ ਵਾਲ।
ਹਾਂ ਹਾਂ, ਦੇਖ ਲੈ ਬਾਈ ਮੈਂ ਆਹ ਕੰਨ ਦੇ ਵਿੱਚ ਦੀ ਤੁਸੀਂ ਮੇਰਾ ਖਿਆਲ ਵੀ ਸੀਸੇ ਜੋ ਮੂੰਹ ਦੇਖ ਸਕਦੇ ਹੋ, ਆ ਕੇ
ਕੰਨ
ਇੰਨਾ ਪਤਲਾ ਹੁੰਦਾ?
ਦੇਖ ਸਕਦੇ ਹੋ ਜੀ ਮੂੰਹ ਆ ਦੇਖ ਲੈ, ਸੂਰਜ ਵੀ ਵਿੱਚ ਦੀ ਚਮਕਦਾ ਮੈਨੂੰ।
ਇੰਨਾ ਪਤਲਾ? ਠੀਕ ਹੈ, ਠੀਕ ਹੈ,
ਇਹਨਾਂ ਬਰੀਡਾਂ ਦਾ ਦੇਖ ਲਓ ਕੋਈ ਰੇਟ ਹੀ ਨਹੀਂ। ਅਗਲਾ ਤਾਂ
ਕਾਗਜ਼ ਵਰਗਾ
ਵਿੱਕੀ, ਮੇਮਣੀ ਲਈ ਮੇਮਣੀ
ਕਹਿੰਦਾ ਮੈਂ ਵੇਚਦੇ ਨਹੀਂ ਕਿਸੇ ਭਾ। ਅੱਜ ਵੀ ਇਹ ਬੱਚਾ ਜੇ ਆਪਾਂ ਲੈਣ ਜਾਈਏ ਟੋਹਣ ਗਿਆ ਨੂੰ ਮਿਲਦਾ ਨਹੀਂ ਹਰੇਕ ਥਾਵੇਂ।
ਠੀਕ ਹੈ।
ਖੀਰਾ ਹਜੇ ਬੱਚਾ ਸੱਤ ਮਹੀਨਿਆਂ ਦਾ।
ਇੱਧਰ ਦੀ, ਇੱਧਰ ਦੀ ਲਿਆ।
ਆਹ ਦੇਖੋ ਜੀ, ਇਹ ਟੇਸਟੀਕਲ ਦਿਖਾਉਂਦੀ, ਬਹੁਤ ਵਧੀਆ ਜੜਤੀਦਾਰ ਬੱਕਰਾ ਜੀ। ਫੜਿਓ, ਮੇਰਾ ਖਿਆਲ ਇਹਦਾ ਅਠਾਰਾਂ ਇੰਚੀ ਕੰਨ ਹੋਣਾ ਜੀ,
ਇੱਕ ਟੈਸਟੀਕਲ ਦੀ ਹੋਰ ਗੱਲ, ਟੈਸਟੀਕਲ ਥੋੜੀ
ਰਾਮ ਨਾਲ, ਰਾਮ ਨਾਲ, ਰਾਮ
ਹੈ
ਪਾਰਟ ਮੇ ਆ।
ਨਾਲ।
ਹੂੰ,
ਕੋਈ ਉਹ ਨਹੀਂ ਯਾਰ ਪਾ
ਜਿਹੜਾ ਜ਼ਿਆਦਾਤਰ ਹੈਦਰਾਬਾਦੀ ਹੋਊ, ਉਹਦੇ ਟੈਸਟੀਕਲ
ਅਠਾਰਾਂ ਪਲੱਸ ਕਰ।
ਅਠਾਰਾਂ ਇੰਚੀ ਕੰਨ ਹੈ ਜੀ ਦਾ ਬੱਕਰੇ ਦਾ, ਦੇਖ ਲਓ।
ਜੁੜੇ ਹੋਣਗੇ ਜ਼ਿਆਦਾਤਰ। ਤੁਸੀਂ
ਤੇ
ਸਹੀ ਹੈ,
ਇੱਥੋਂ ਮੇਲੇ 'ਚ ਦੇਖ ਲਿਓ,
ਪੂਰਾ ਸੱਤ ਇੰਚੀ ਚੜਾਈ ਹੈ, ਸਾਢੇ ਸੱਤ।
ਸਹੀ ਗੱਲ।
ਬਹੁਤ ਹੋਣਗੇ ਟੈਸਟੀਕਲ ਉਹਨਾਂ ਦੇ ਜੁੜੇ ਹੋਏ ਹੋਣਗੇ।
ਇਹਨਾਂ ਚੀਜ਼ਾਂ ਦੇ ਮੁੱਲ ਪੈਂਦੇ ਨੇ, ਹੋਰ ਬੱਕਰਿਆਂ ਦੀਆਂ ਖੱਲਾਂ ਨਹੀਂ ਵਿਕਦੀਆਂ ਹੁਣ।
ਉਹ ਕਿਤੇ ਨਾ ਕਿਤੇ ਜਾ ਕੇ ਕ੍ਰਾਸ ਬਰੀਡ ਹੁੰਦੀ ਆ।
ਹੂੰ
ਜਿਹਦੇ ਪਾਰਟਮੇ ਹੋਣਗੇ ਥੋੜੇ
ਤੁਹਾਨੂੰ ਪਤਾ ਹੀ ਹੈ ਖੱਲਾਂ ਦਾ ਬੇਕਦਰ ਹੋ ਗਈਆਂ, ਕੋਈ ਲੈਂਦਾ ਹੀ ਨਹੀਂ,
ਹਾਂ ਹਾਂ,
ਇੰਚੀ ਦੋ ਇੰਚੀ, ਉਹੀ
ਹੂੰ,
ਦੋ ਰੁਪਈਆਂ ਨੂੰ ਨਹੀਂ ਲੈਂਦਾ ਖੱਲ।
ਪਿਓਰ ਬੀਟਲ ਆ।
ਬਿਲਕੁਲ।
ਠੀਕ ਹੈ। ਇਹ ਅੱਛਾ, ਲਓ ਬਈ,
ਇਹ ਬਰੀਡਾਂ ਵਿਕਦੀਆਂ ਨੇ ਜੀ।
ਆ ਲਿਆਂਦਾ ਸ਼ਿੰਗਾਰ
ਆ ਇਹਦਾ ਬਾਪ ਆ ਗਿਆ।
ਆ ਇਹਨਾਂ ਦਾ ਬਾਪ ਹੈ ਜੀ, ਸਾਰਿਆਂ ਦਾ ਬਾਪ ਆ।
ਇੱਕ ਹੋਰ। ਇਹ ਕਿੰਨੇ ਚਿਰ ਦਾ ਬਈ ਹੂੰ?
ਇਹ ਹਜੇ ਸਾਢੇ ਕੁ ਤਿੰਨ ਸਾਲ ਦਾ ਹੋ।
ਇਹ ਕਿੰਨੀ ਉਮਰ ਹੋ ਗਈ ਜੀ? ਸਾਢੇ ਤਿੰਨ ਸਾਲ ਦਾ ਹੋ ਗਿਆ।
ਅੱਛਾ,
ਮੇਰੇ ਪਤੰਦਰ ਮੰਡੀ ਆ ਗਿਆ, ਐਡਾ
ਪੱਠਾ ਲਗਭਗ ਇਹਦੀਆਂ ਛੇ ਦੰਦ ਹੀ ਆ।
ਬਸ ਤੂੰ ਬਸ ਉੱਡਾ ਗਈ।
ਕੇ ਮੈਂ ਬੰਦਾ, ਐਡਾ ਕੇ ਬੱਕਰਾ ਹੈ।
ਹਾਂ,
ਲੰਬਾ ਬਹੁਤ ਹੈ।
ਹਾਂਜੀ, ਬਹੁਤ ਵਧੀਆ ਕੁਆਲਿਟੀ ਦਾ ਬੱਕਰਾ
ਲੰਮਾ ਦਾ ਤਾਂ ਵੱਧ ਆ।
ਲੰਬੇ
ਹੈ।
ਬਾਜਨ ਬਾਜਨ ਦਾ ਤੇਰੇ ਨਾਲੋਂ ਵੱਧ ਹੋਊ ਇਹ।
ਲੰਬੇਟ ਚ ਵੀ ਵੱਧ ਹੋਊ।
ਮੇਰੇ ਨੂੰ ਆ ਪਤੰਦਰਾ ਜੀ ਔਂਕੜ ਲਾ ਲਏ ਤਾਂ ਹਾਂ, ਮੈਨੂੰ ਲੱਗਦਾ ਵੀ ਬਾਹਲਾ ਲੰਬਾ ਹੈ, ਮੈਂ ਤਾਂ ਛੋਟਾ ਜੀ ਆ, ਮੇਰੇ ਨਾਲੋਂ ਵੱਡਾ ਹੈ ਬੱਕਰਾ ਇਹ।
ਹਾਂ ਹਾਂ, ਤੇਰੇ ਵਾਂਗੂ ਤਿੱਖਾ ਇਹ ਵੀ ਬਥੇਰਾ ਹੋਊ।
ਕੰਨ ਇਹਦਾ ਵੀ ਪੂਰਾ ਜੀ ਕੁਆਲਿਟੀ ਦਾ।
ਆ ਬੱਕ
ਆਹ ਦੇਖੋ ਜੀ, ਅਣਜਾਣ ਬੰਦਾ ਤਾਂ ਕਹਦੂ ਪਾਕਿਸਤਾਨੀ ਹੈ ਇਹ ਨਾਗਰੀ, ਪਰ ਨਾਗਰੀ ਪਾਕਿਸਤਾਨੀ ਨਹੀਂ ਹੈਗੀ ਇਹ, ਇਹਨੂੰ ਅੰਬਰਸਰੀ ਬੱਕਰੀ ਕਹਿੰਦੇ ਨੇ।
ਹਾਂ ਹਾਂਜੀ। ਅੱਛਾ ਅੱਛਾ ਜੀ।
ਅੰਬਰਸਰੀ ਨਸਲ ਦੀ ਪੱਠ ਹੈ, ਸਿੰਗੀ ਸੁੰਗੀ ਦੀ ਬਹੁਤ ਕੁਆਲਿਟੀ ਦੀ ਹੈ, ਵਧੀਆ ਚੀਜ਼ ਹੈ। ਅੱਖਾਂ ਦੇਖ ਲਓ ਚਿੱਟੀਆਂ ਤੇ ਆਹ ਦੇਖ ਲਓ ਧਾਰੀਆਂ ਨਾਗਰੀ ਦੀਆਂ।
ਹਾਂ,
ਆਹ ਧਾਰੀਆਂ ਨਾਗਰੀ ਬੱਕਰੀ ਦੀਆਂ ਹੁੰਦੀਆਂ ਨੇ, ਜਿਹੜੀ ਨਾਗਰੀ ਹੁੰਦੀ ਹੈ। ਇਹਨੂੰ ਚਾਹੇ ਬੀਟਲ ਸਮਝ ਲਓ, ਚਾਹੇ ਅੰਬਰਸਰੀ ਸਮਝ ਲਓ, ਉਹ ਜਿਵੇਂ ਮਰਜ਼ੀ ਆਪਾਂ ਬਣਾ।
ਨਹੀਂ ਆਪਣੇ ਮੰਨ ਲਾ ਪੰਜਾਬ ਦਾ ਜ਼ਿਆਦਾ ਬੀਟਲ ਕਹਿੰਦੇ ਨੇ ਹਨਾ।
ਬੀਟਲ ਦਾ ਡਾਕਟਰਾਂ ਨੇ ਚਲਾਤੀਆਂ ਇਹ ਦੀਆਂ ਅੰਬਰਸਰੀਆਂ।
ਹਾਂ, ਡਾਕਟਰਾਂ ਚ ਤੇ ਮੰਨ ਲਾ ਕਿਸੇ ਨੂੰ ਪਤਾ ਹੈ ਨਹੀਂ ਇਹ ਗੱਲ ਬਾਰੇ।
ਇਹ ਅੰਮ੍ਰਿਤਸਰ
ਕਾਲੀਆਂ ਬੱਕਰੀਆਂ ਨੂੰ ਡਾਕਟਰ ਪੜ੍ਹ ਲਿਖ ਕੇ ਕਹਿਣ ਲੱਗੇ ਬੀਟਲਾਂ ਨੇ ਜੀ,
ਹਾਂ ਹਾਂ, ਉਹ ਪਤਾ ਕਿਸੇ ਨੂੰ ਹੈ ਨਹੀਂ ਇਹ ਚੀਜ਼ ਦਾ।
ਪਤਾ ਕਿਸੇ ਨੂੰ ਵੀ ਨਹੀਂ ਸੀ।
ਹਾਂ,
ਬੱਕਰੀਆਂ ਤਾਂ ਇਹ ਅੰਬਰਸਰੀਆਂ ਹੀ ਨੇ।
ਅੰਮ੍ਰਿਤਸਰ।
ਤੇ ਜਿਹੜੀਆਂ ਕਹਿੰਦੇ ਹੁੰਦੇ ਧਨੌਲੇ ਵਾਲੀਆਂ ਨੇ ਬਾਈ, ਜਦ ਅਸੀਂ ਅੱਕੀ ਜਾਂਦੇ ਹੁੰਦੇ ਬੱਕਰੀਆਂ, ਉਹ ਧਨੌਲੇ ਵਾਲੀਆਂ ਕਿੱਥੋਂ ਵੱਜਣ ਲੱਗੀਆਂ? ਆਹ ਕਾਲੇਕੇ ਮੇਲੇ ਤੋਂ।
ਹਾਂ
ਆਏ ਕੇ ਮੇਲੇ ਤੋਂ
ਪੂਰੇ ਮੇਲਾ ਲੱਗਦਾ ਸੀ ਉਦੋਂ, ਫਿਰ ਇੱਥੋਂ ਲਿਜਾਂਦੇ ਸ਼ਿੰਗਾਰ ਕੇ ਪਾਲੀ, ਧਨੌਲੇ ਚੋਂ ਆਉਂਦੇ ਪਾਲੀ, ਧਨੌਲਾ ਘਰ ਤੀ ਬੱਕਰੀਆਂ ਦਾ।
ਬਿਲਕੁਲ।
ਫਿਰ ਹਰੇਕ ਅਣਜਾਣ ਬੰਦਾ ਕਹਿੰਦਾ ਉਹ ਬਾਈ ਇਹ ਧਨੌਲੇ ਵਾਲੀਆਂ ਬੱਕਰੀਆਂ ਝਾਂਜਰਾਂ ਪਾਈਆਂ ਹੋਈਆਂ ਹੁੰਦੀਆਂ।
ਹਾਂ
ਹਾਂਜੀ, ਇਹਦੇ ਬਾਅਦ ਨੱਕ
ਆਹ ਦੇਖੋ ਜੀ ਨੱਕ ਕਿੱਡਾ ਉੱਚਾ ਪੱਠ ਦਾ। ਬਾਕੀ ਆ ਪੱਕੇ ਪੁਰਾਣੇ ਬੰਦੇ ਖੜੇ ਨੇ ਸਾਡੇ ਸੀਨੀਅਰ ਵਪਾਰੀ, ਤੇ ਕੰਨਾਂ ਕੁੰਨਾਂ ਦੀ ਪੂਰੀ ਵਧੀਆ ਪੱਠ ਹੈ।
ਸ਼ੇਰੀ। ਸੀਨੀਅਰ ਬਾਕੀ ਤਾਂ ਇੱਥੋਂ ਕੀ ਭੁੱਲਿਆ ਤੂੰ, ਤੈਨੂੰ ਸਾਰੀ ਨੌਲੇਜ।
ਚਲੋ ਮੈਂ ਤਾਂ ਹਜੇ ਥੋੜੀ ਉਮਰ ਦਾ
ਹਾਂ, ਇਹ ਨਿਆਣੇ ਆ ਤੂੰ ਹਜੇ, ਨਿਆਣੇ ਆ।
ਹੈ। ਹਾਂ, ਇਹ ਚਿਤਲੀ ਕਹਿੰਦੇ ਨੇ ਜਿਹਨੂੰ, ਕਾਲੀ ਡੱਬੀ ਚਿਤਲੀ ਸ਼ੇਰੀ।
ਠੀਕ ਹੈ, ਠੀਕ ਹੈ ਬਾਈ।
ਰੰਗ ਦੋ, ਲੋਹਾ ਜੈ ਪੱਕਾ ਕਾਲਾ ਜੈ ਚਿਤਲਾ।
ਅੱਛਾ ਜੀ। ਹਾਂ, ਅੱਛਾ ਅੱਛਾ,
ਇਹ ਅੱਤ ਰੰਗ ਨੇ ਪਾਲੀ ਦੇ ਚਾਰਨ ਦੇ।
ਠੀਕ,
ਹੋਰ ਰੰਗ ਤਾਂ ਤੂੰ ਜਿੰਨੇ ਮਰਜ਼ੀ ਕਰਾ ਲੈ, ਤੇਰੇ ਵੀ ਕਰਾ ਲੈ, ਦਾੜੀ ਤੇ ਹੋ ਜਾਊਗਾ।
Okay okay.
ਕਿਉਂ ਜੀ, ਰੋਜ਼ੇ
ਕਾਫੇ ਕਾ
ਇਹਦਾ ਆਪ ਹੀ ਕਰਾਈ ਫਿਰਦੇ ਆ, ਕਰਾਈ ਫਿਰਦੇ ਆ।
ਕਰੀ ਜਾਂਦੀ ਹੈ ਕਲਫ ਹੈ। ਹਾਂ, ਕਲਫ ਕਰੇ ਤੋਂ ਕੁਛ ਨਹੀਂ ਹੁੰਦਾ।
ਹਾਂ, ਪਰ ਜੇ ਵਿੱਚ ਪਤਾ ਲੱਗ ਫੇਰ ਹੁੰਦਾ ਗਾ।
ਦਾੜੀ ਸੂਈ ਹੋਈ ਹੈ ਬਾਈ ਇਹ।
ਨਹੀਂ, ਇਹ ਟੋਕੜੀ ਆ, ਮਹੀਨੇ ਕੁ ਦੀ ਕਰੋ।
ਇਹ ਤੋਕੜ ਬੱਕਰੀ ਹੈ ਜੀ, ਇਹ ਵੀ ਇਹਨਾਂ ਦੇ ਖਰਨੇ ਚੋਂ ਹੈ, ਪਰ ਰੰਗ ਡੱਬਾ ਹੋ ਗਿਆ ਇਹਦਾ। ਬੱਕਰੀ ਦਾ ਬਿੱਡ ਦੇਖ ਲਓ ਕਿਹਾ ਜਿਹਾ।
ਇਹ ਨਸਲ ਕਿਹੜੀ ਬਈ?
ਇਹ ਨਸਲ ਇਹੀ ਹੈ ਜੀ ਅੰਬਰਸਰੀ,
ਕੱਦ ਕੁੱਦ ਕਿੰਨਾ ਕੁ?
ਅੰਬਰਸਰੀ ਬਾਅਦ ਰੰਗ ਉਹ ਹੋ ਗਿਆ।
ਆ ਡੱਬੀ ਅੰਬਰਸਰੀ।
ਠੀਕ ਹੈ, ਠੀਕ ਹੈ।
ਰੰਗ ਤਾਂ ਹੁਣ ਤੇਰਾ ਵੀ ਹੋ ਸਕਦਾ, ਕਾਲਾ ਵੀ ਗੋਰਾ ਵੀ, ਰੰਗ ਤਾਂ ਦੋਏ ਨੇ ਰੱਬ ਦੇ ਦਿੱਤੇ ਹੋਏ।
ਕਾਲਾ ਵੀ ਹੋ ਸਕਦਾ, ਦੋ ਰੱਬ ਇੱਥੇ ਹੋਏ।
ਕਹਿ ਦਿੰਦਾ ਵੀਰੇ
ਇਹ ਪੂਰੀ ਹੈ ਜੀ। ਪੂਰੇ
ਹੁਣ ਸੂਣ ਵਾਲੀ ਆ ਗੱਭਣ ਹੈ।
ਅੱਠ।
ਨਹੀਂ, ਹਾਂ ਹੁਣ ਸੂਣ ਵਾਲੀ ਆ। ਇਹਦੀ ਪੱਠ ਆ ਗਈ ਨਾਲ ਹੀ,
ਆਹ ਪੱਠ ਆ ਗਈ ਇਹਦੇ ਨਾਲ ਦੀ, ਉਹ ਦੇਖ ਲਓ ਮਾਂ ਵਰਗੀ ਉਹ ਪੱਠ ਹੋ ਗਈ। ਤੇ ਇੱਕ ਆ ਲਿਆ ਬਾਈ ਨਾਗਰੀ ਜੀ, ਸੱਤ ਮਹੀਨੇ
ਅਜੇ ਸੱਤ ਕੁ ਮਹੀਨਿਆਂ ਦੀ ਹੋਈ ਆ।
ਅੱਛਾ,
ਦੁੱਧ ਚੁੰਗਿਆ ਹੈ, ਫਿਰ ਪੂਰਾ ਬਰੋਬਰ ਦੀ ਹੋ ਗਈ।
ਹਾਂ, ਦੁੱਧ ਚੁੰਗਿਆ ਹੋਇਆ। ਹਾਂ, ਮੂੰਹ ਦੇਖੋ ਬੱਕਰੀ ਜਿੱਡਾ ਹੋਣੀ ਆ।
ਆਰਾਮ ਨਾਲ, ਆਰਾਮ ਨਾਲ ਬਈ।
ਭਾਦੋਂ ਚ ਜਾ ਕੇ ਬੱਕਰੀ ਬਣ ਜਾਣੀ ਇਹਨੇ।
ਨਕੌੜਾ ਦੇ ਕਿੱਥੇ ਬਈ?
ਹਾਂ ਜੀ ਹਾਂ, ਨਖੌੜਾ।
ਮੇਨ ਇਹਦੀ ਲੱਤ ਬਹੁਤ ਲੰਬੀ ਆ
ਅੱਛਾ ਜੀ,
ਹੂੰ
ਆਹ ਦੇਖੋ ਜੀ ਬੱਕਰੀ ਕੀ ਸੋਹਣੀ ਹੈ ਬਾਈ ਦੀ। ਹਾਂ, ਪੂਰੇ ਕੱਦ ਕਾਠ ਦੀ, ਮੋਟੇ ਹੱਡਾਂ ਦੀ ਤੇ ਵਧੀਆ ਕੁਆਲਿਟੀ ਦੀ ਬੱਕਰੀ ਹੈ
ਹੂੰ
ਵੀਰੇ। ਆ ਬੱਕਰਾ ਮੂਹਰੇ
ਚੰਗੀ।
ਬਾਈ ਫਿਰ ਆਏ ਸਾਲ ਆਉਂਦੇ ਬਾਬੇ ਦੇ ਮੇਲੇ ਤੇ, ਮਾਤਾ ਦੇ ਤੇ ਸ਼ੌਂਕ ਵਜੋਂ ਵੇਚਣ ਨਹੀਂ ਆਉਂਦੇ, ਚੌਂਕੀ ਭਰਾਉਣ ਆਉਂਦੇ ਹੋ।
ਹਾਂਜੀ
ਵਾਹ ਬਈ ਵਾਹ, ਮੈਨੂੰ ਤਾਂ ਲੱਗਦਾ ਤੁਹਾਡਾ ਤਾਂ ਪੀੜ੍ਹੀਆਂ ਤੋਂ ਹੀ ਕੰਮ ਹੈ।
ਹਾਂਜੀ ਹਾਂਜੀ।
ਹਾਂ, ਮੁੱਦ ਤਾਂ ਪੀੜ੍ਹੀਆਂ ਤੋਂ ਹੀ ਚਾਰਦੇ ਆਉਂਦੇ ਨੇ, ਤਾਂ ਬਹੁਤ ਪੁਰਾਣੇ ਬੰਦੇ ਨੇ ਇਹ।
ਤੈਨੂੰ ਕਿੰਨਾ ਚਿਰ ਹੋ ਗਿਆ ਕਾਲੇ ਕਿਉਂ ਨੂੰ?
ਮੈਨੂੰ ਤਾਂ ਖਾਸ ਖਾਸੇ ਸਾਲ ਹੋ ਗਏ ਮੱਗਰ ਨਾਲ ਆਉਂਦਾ ਹੁੰਦਾ ਇੱਥੇ ਵਪਾਰ ਕਰਨ। ਇੱਕ ਸਫੀ ਕੰਮੋਂ ਮਰ ਗਿਆ ਵਿਚਾਰਾ, ਮੱਗਰ ਜਲਾਹਾ ਨਹੀਂ ਹੁੰਦਾ ਸੀ,
ਮੱਗਰ ਕਿਹੜੇ ਨਾਲ? ਮੱਗਰ ਕੋਈ ਮੱਗਰ ਕਾਲੇ ਕਹਿੰਦਾ ਸੀ, ਕਿੱਥੋਂ ਦਾ ਸੀ?
ਉਹਦੇ ਨਾਲ ਫਿਰਦੇ ਸੀ ਫੀਟਰ ਰੇੜੇ ਜੇ ਚ ਚੜੇ।
ਅੱਛਾ,
ਤੇਰਾ ਮੈਂ ਤਪੇ ਤੋਂ ਭੇਟਾਂ ਲੈ ਕੇ ਦੀ, ਯਾਰ ਸਫੀ ਨੇ ਦਵਾਈਆਂ ਤੇ ਆ ਭੈਣੀ ਤੋਂ ਗੁੱਜਰ ਲਵੋਂ,
ਨਾ ਮੱਗਰ ਕਿੱਥੋਂ ਸੀਗਾ?
ਉਹ ਮਾਲਾਂ ਦਾ ਇੱਥੇ ਫਿਰਦਾ ਸੀ ਅੱਜ, ਉਹਦੇ ਨਾਲ ਆਉਂਦੇ ਹੁੰਦੇ।
ਅੱਛਾ ਅੱਛਾ, ਮੈਂ ਕਿਤੇ ਕਾਲੇ ਕਹਿੰਦਾ, ਕਾਲੇ ਕਹਿੰਦੇ ਮੱਗਰ ਵਾਲੇ।
ਹਾਂ, ਕਾਲੇ ਕੀ ਮੇਲੇ ਤੇ ਬਹੁਤ ਸਾਲ ਹੋ ਗਏ।
ਹਾਂ ਹਾਂ, ਹੂੰ ਹੂੰ।
ਉਹ ਬੱਖੀ ਪਾੜ ਤਾਂ ਅੱਡਾ ਹੈ,
ਇਹ ਨੇ ਕਿਹੜਾ ਬੱਕਰੀ ਪਾਲਣੀ ਆ?
ਮਾਰ ਸੀਟੀ ਮਾਰ, ਬੱਖੀ ਪਾੜ ਨਹੀਂ ਹੈਗਾ ਇਹ ਬੱਕਰੀ ਖਰੀਦ ਮੱਗਰ।
ਅੱਛਾ,
ਹਾਂ, ਇਹ ਕੰਜ ਹੈ ਬਾਈ, ਆਹ ਦੇਖ ਸਕਦੇ ਹੋ ਜੀ ਕੰਜ ਦਾ ਕਿੱਡਾ ਕੱਦ ਹੈ, ਜਿਵੇਂ ਝੋਟਾ ਹੀ ਹੁੰਦਾ ਬੂਰੇ ਰੰਗ ਦਾ।
ਕਿਆ ਕਿਆ ਇੰਚੋ ਬਈ ਇਹਦਾ?
ਇਹ ਅੜਤਾਲੀ ਇੰਚ ਆ ਵੀਰੇ।
ਅੜਤਾਲੀ ਇੰਚ।
ਅੜਤਾਲੀ ਇੰਚ ਦੀ ਬੱਕਰੀ ਹੈ ਜੀ, ਦੇਖ ਲਓ ਕਿੱਡੀ।
ਅੜਤਾਲੀ ਇੰਚਾ ਤੂੰ ਆ,
ਮੇਰੇ ਤਾਂ ਆਪ ਲਵੇ ਹੀ ਲੱਗੀ ਇਹ,
ਆ ਮੂੰਹ ਤਾਂ ਤੇਰੇ ਉੱਪਰ ਦੀ ਗਿਆ।
ਤੂੰ ਤਾਂ ਉੱਪਰੋਂ ਹੀ ਲੰਘਦਾ।
ਇਹ ਤਾਂ ਮਨ ਮਨ ਮੈਨੂੰ ਚੱਕ ਹੀ ਲੈ ਜੂ। ਹਾਂ, ਇੱਕ ਬੋਕ ਨਾ ਮੈਂ ਚੱਕ ਲਿਆ ਤੀ ਮੁੱਲਾਪੁਰ ਮੇਲੇ 'ਚ ਬਿਠਿਆ ਤਾਂ ਦਿੱਤੇ, ਚੱਕੀਓ ਫਰੀ ਗਿਆ।
ਐ
ਨਹੀਂ ਮੈਂ ਬਹੁਤ ਕੱਦ ਸੀ ਬੱਕਰੇ ਦਾ। ਕਿੰਨੇ ਦੀ ਹੈ
ਕਿੰਨੇ ਦੀ ਆਏ ਬਾਈ?
ਇੱਕ ਲੱਖ ਕਰੋੜ ਦੀ।
ਇਹ? ਕਹਿੰਦਾ ਜੀ ਇੱਕ ਲੱਖ ਕਰੋੜ ਦੀ ਬੱਕਰੀ ਆ ਪਰਮਜੀਤ ਭੈਣੀ ਵਾਲਾ।
ਚਲੋ ਫਿਰ ਠੀਕ ਹੈ, ਇਹ ਤਾਂ ਅਗਲੀ ਡਿਮਾਂਡ ਆਈ।
ਡਿਮਾਂਡ ਇੱਕ ਲੱਖ ਕਰੋੜ ਦੀ ਬੱਕਰੀ ਆ ਇਹ।
ਹੂੰ, ਕਈ ਵਾਰ ਵਿੱਚ ਸੌਦੇ ਬਾਏ ਵਾਲੇ ਖੜੇ ਹੁੰਦੇ, ਵੱਧ ਲਾ ਦੇ ਅਗਲਾ।
ਇਹ ਵੀ ਕੰਜ ਹੈ ਜੀ ਪੰਚਮੀ। ਦੇਖ ਲਓ ਜੀ, ਇਹ ਕੰਜਾਂ ਦਾ ਹੀ ਕਰਮ ਹੈ ਇਹਨਾਂ ਦੇ ਘਰ 'ਚ। ਕੰਜਾਂ ਨੂੰ ਕਾਲਜੇ ਦੇ ਨਾਲ ਲਾਈ ਫਿਰਦੇ ਨੇ, ਹਰੇਕ ਬੰਦਾ ਨਹੀਂ ਰੱਖ ਸਕਦਾ।
ਨਹੀਂ ਰੱਖ ਸਕਦੇ।
ਇਹਨਾਂ ਨੂੰ ਵੀ ਖੁਰਾਕ ਪਾਉਂਦੇ ਨੇ ਇਹ ਵਿਚਾਰੇ।
ਤਾਂ ਹੀ ਤਾਂ ਨਾਲ ਲਿਆਉਂਦੇ ਆ ਜੀ।
ਹੈ
ਜਿਹੜਾ ਬੈਠਿਆ ਇਹਨੇ ਪਰਿਵਾਰ ਚ ਸੁੱਖ ਭਾਲਦੀਆਂ ਨੇ,
ਨੇੜੇ ਜੀ ਆ ਜਾਓ। ਇਹ ਬਾਬਾ ਕਹਿੰਦਾ ਵੀ ਇਹ ਤਾਰ ਦਿੰਦੀਆਂ ਨੇ ਬੰਦੇ ਨੂੰ, ਵੀ ਅਸੀਂ ਲੁਕੀਆਂ ਰਹੀਏ, ਮਾਲ 'ਚ ਨਾ ਦਿਖੀਏ ਕਿਸੇ ਨੂੰ।
ਹਾਂ ਹਾਂ, ਹੂੰ ਹੂੰ।
ਇੰਨਾ ਵਾਧਾ ਕਰਦੀਆਂ ਨੇ।
ਇੰਨਾ ਵਾਧਾ ਕਰਦੀਆਂ ਨੇ, ਪੁਰਾਣਾ ਬੰਦਾ ਇਹਨੂੰ ਪਤਾ ਸਾਰਾ।
ਕਿੰਨਾ ਚਿਰ ਹੋ ਗਿਆ ਬਾਬਾ ਕੰਮ ਕਰਦੇ ਨੂੰ?
ਹਾਂ ਦੱਸ ਕੋਈ ਦੋ ਚਾਰ ਗੱਲਾਂ ਬਾਤਾਂ
ਚੌਥੀ ਪੀੜ੍ਹੀ ਹੈ ਜੀ, ਚੌਥੀ ਪੀੜ੍ਹੀ ਹੈ ਜੀ।
ਹੈ, ਚੌਥੀ ਪੀੜ੍ਹੀ ਆਈ।
ਬਸ। ਬਾਈ ਓਏ
ਘਾਟੇ ਦਾ ਬਣ ਦਾ ਨਹੀਂ ਹੈਗਾ ਇਹ, ਘਾਟੇ ਦਾ ਬਣ ਦਾ ਨਹੀਂ।
ਆ ਜਾ, ਮਰ ਜਾ ਲੈਣ ਜਰਾ, ਮੁੱਢ ਦੋਏ ਇਕੱਠੇ ਕਰ ਦਈਏ।
ਆਪਣੇ ਪਸ਼ੂ ਪੰਜਾਬ ਚੈਂਪੀਅਨ ਨੇ ਪੰਜਾਬ ਚ।
ਅੱਛਾ ਜੀ,
ਹਾਂ, ਪਿੰਡ ਭੁੱਟਾ,
ਅੱਛਾ ਜੀ। ਕਿਹੜਾ ਪਿੰਡ ਆ ਬਾਬੇ ਦਾ?
ਆਪਣਾ ਪਿੰਡ ਭੁੱਟਾ ਜੀ, ਰਾਏ ਭੁੱਟਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਆ ਜਾਓ ਜੀ, ਵਾਰੇ ਆ ਜੀ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਭੁੱਡਾ। ਤੇ ਮੋਬਾਈਲ ਨੰਬਰ ਬਾਬੇ ਦਾ?
ਇਹਨਾਂ ਦਾ ਪਿੰਡ ਪੁੱਟਾ,
ਪਚਾਨਵੇਂ ਨੌ ਸੌ
ਅੱਛਾ ਜੀ,
ਸਮਰਾਲੇ ਖੰਨੇ ਕੰਨੀ।
ਓਕੇ।
ਮੈਂ ਜਾ ਕੇ ਇਹਨਾਂ ਦੇ ਘਰੇ।
ਅੱਛਾ ਅੱਛਾ ਜੀ।
ਹਾਂ, ਇਹਦਾ ਮੁੰਡਾ ਤਾਜੂ ਤੇ ਇਹਨਾਂ ਲਈ ਭੇਡਾਂ ਵੀ ਨੇ, ਬੱਕਰੀਆਂ ਵੀ ਨੇ।
ਮੋਬਾਈਲ ਨੰਬਰ ਇਹਦਾ ਬਾਬੇ ਦਾ? ਰਾਜੂ, ਨਾਲੇ ਆਪਦਾ ਮੋਬਾਈਲ ਨੰਬਰ ਦੱਸੀ, ਨਾਲੇ ਇਹਦਾ, ਨਾਲੇ ਆਪਦਾ ਮੋਬਾਈਲ ਨੰਬਰ ਦੱਸ, ਨਾਲੇ ਇਹਦਾ।
ਹੈ
ਇਹਨਾਂ ਨੂੰ ਨੀ ਯਾਰ ਪਤਾ ਮੋਬਾਈਲ।
ਮੇਰਾ ਮੇਰਾ ਤਾਂ ਮੈਨੂੰ ਯਾਦ ਹੀ ਨਹੀਂ।
ਹਾਂ, ਨਾਲੇ ਇਹਦਾ
ਪਚਾਨਵੇਂ ਨੌ ਅਠਾਈ ਪਚਾਨਵੇਂ ਨੌ ਅਠਾਈ ਛਿਆਸੀ ਦੋ ਸੌ ਨੱਬੇ।
ਰੱਖੀ ਵੀ ਨਾ ਤੂੰ, ਬਾਈ ਦਾ ਪੁੱਛ ਕੇ ਦੱਸ ਦੇ। ਹਾਂ ਠੀਕ ਹੈ ਜੀ।
ਛੋਟਾ ਜੀ
ਆਹ ਮੁੰਡੇ।
ਚਲੇ ਤੋਂ ਲੈ ਲਾਂਗੇ। ਹਾਂਜੀ, ਤੁਸੀਂ ਵੀ ਦੱਸੋ ਦੋ ਚਾਰ ਗੱਲਾਂ ਬਾਈਆਂ ਨੂੰ, ਚੈਨਲ ਵਾਲਿਆਂ ਨੂੰ।
ਮਾੜੇ ਮੋਟੇ ਸਾਂਝਾ ਕਰੋ ਗੱਲਾਂ ਵੀ।
ਪੁਰਾਣੇ ਬੰਦੇ ਹੋ, ਪੁਰਾਣੇ ਖੁੰਡ ਹੋ ਤੁਸੀਂ।
ਹਾਂ ਹਾਂ ਠੀਕ ਹੈ ਜੀ।
ਜੇ ਤੁਸੀਂ ਖੜੇ ਹੋ ਤਾਂ ਅਸੀਂ ਖੜੇ ਆ, ਜੇ ਤੁਸੀਂ ਨਾ ਹੁੰਦੇ ਤਾਂ ਅਸੀਂ ਨਾ ਹੁੰਦੇ।
ਹਾਂ ਹਾਂ ਹਾਂ
ਕਿਉਂ, ਪੱਕੀਆਂ ਗੱਲਾਂ ਨੇ ਬਈ?
ਸੱਚ ਆ ਬਈ,
ਤੁਹਾਡੇ ਨਾਲ ਅਸੀਂ ਖੜੇ ਆ, ਲੱਕੜ ਦੇ ਸੰਗ ਲੋਹਾ ਤਿਰ ਜਾਂਦਾ।
ਚੱਲ ਜਾਂਦਾ।
ਉਹ ਤਾਂ ਠੀਕ।
ਤੇ ਦੋ ਚਾਰ ਗੱਲਾਂ ਇਹਨਾਂ ਨੂੰ ਮੁੰਡਿਆਂ ਨੂੰ ਸੁਣਾਓ ਵੀ ਕਿੰਨਾ ਕੁ ਸ਼ੌਂਕ ਕਰਦੇ ਉਹਨਾਂ ਦਾ।
ਸ਼ੌਂਕ ਤਾਂ ਵਧੀਆ ਕਰੀ ਜਾਂਦਾ ਜੀ ਪੂਰਾ।
ਮੈਨੂੰ ਤਾਂ ਐ ਲੱਗਦਾ ਵੀ ਵਿਆਹ ਛੱਡ ਦੇਗਾ ਪਰ ਬੱਕਰੀਆਂ 'ਚ ਜਾਵੇਂਗਾ।
ਹੂੰ ਅੱਛਾ, ਪੱਕੀ ਮੈਂ ਦਾ ਤੈਨੂੰ।
ਮੈਨੂੰ ਲੱਗਦਾ ਵੀ ਜੰਨ ਨਹੀਂ ਤੂੰ ਜਾਂਦਾ, ਤੂੰ ਮੁੰਡਿਆਂ ਨੂੰ ਕਹਿੰਦਾ ਜੰਨ ਤੁਸੀਂ ਵਗ ਜਾਓ, ਮੈਂ ਤਾਂ ਬੱਕਰੀਆਂ ਚਾਰ ਕੇ ਲਿਆਉਣਾ।
ਹਾਂ ਠੀਕ। ਨਹੀਂ ਆਇਆ ਤਾਂ ਸਾਰਾ ਕੁਝ ਹੀ ਕਰੀਦਾ,
ਨਾ ਮੁੰਡੇ ਦੀ ਜਾਨ ਆਪਦੇ ਦੀ ਨਾ ਆਪਦੇ
ਪੂਰਾ ਸ਼ੌਂਕ ਹੈ ਤੈਨੂੰ।
ਸ਼ੌਂਕ ਵੀ ਕਰੀਦਾ, ਵਿਆਹ ਸ਼ਾਦੀ ਵੀ ਜਾਈਦਾ, ਸਾਰਾ ਕੁਝ ਹੀ ਕਰੀਦਾ, ਸਾਰੇ ਕੰਮ ਹੀ ਕਰੀਦੇ ਆ।
ਮੁੰਡੇ ਜਾਨ ਦੀ ਗੱਲ ਕਰਦਾ। ਠੀਕ ਹੈ, ਠੀਕ ਹੈ।
ਇਹ ਨਹੀਂ ਵੀ ਕੱਲੀਆਂ ਬੱਕਰੀਆਂ ਮਗਰੀ
ਕਬੀਲਦਾਰੀ ਆ ਬਾਈ, ਚਾਚਾ ਦਾ ਹੀ ਚੱਲਦਾ।
ਕਬੀਲ, ਹਾਂ
ਭਕਾਈ ਕਰਦੇ ਫਿਰਦਾ ਪਿਆ ਬੱਕਰੀ ਲਿਆ
ਬਹੁਤੇ ਬੰਦੇ ਕਹਿੰਦੇ ਬਾਈ ਸਾਨੂੰ ਤਾਂ ਇਹਨਾਂ ਦਾ ਇੰਨਾ ਪਿਆਰ ਹੈ।
ਆ ਮੁੰਡੇ ਨੂੰ ਭੇਜੋ, ਇਹਨੂੰ ਭੇਜੋ ਮੁੰਡੇ ਨੂੰ, ਆ ਮੁੰਡੇ ਨੂੰ ਭੇਜੋ ਇਹਨਾਂ ਨੂੰ।
ਹੈ।
ਆ ਜੀ ਆ ਜਾ ਵੀਰੇ। ਬਹੁਤੇ ਬੰਦੇ ਮੈਨੂੰ ਕਹਿੰਦੇ ਨੇ ਬਾਈ ਰਾਜੂ ਇਹ ਭੁੱਖੀਆਂ ਰਹਿ ਗਈਆਂ ਤਾਂ ਅਸੀਂ ਰੋਟੀ ਨਹੀਂ ਖਾਂਦੇ।
ਹੂੰ ਹਾਂ ਠੀਕ ਹੈ।
ਗੱਲ ਵੀ ਪੱਕੀ ਹੈ,
ਹਾਂ ਹਾਂ
ਹੁਣ ਸਹੀ ਗੱਲ ਹੈ ਜੀ।
ਇਹ ਰੱਜ ਲੀਆਂ ਤਾਂ ਅਸੀਂ ਵੀ ਰੱਜ ਲਏ।
ਠੀਕ ਹੈ ਜੀ।
ਕਿਉਂ ਚੌਧਰੀ?
ਸਹੀ ਗੱਲ ਆ, ਸਹੀ ਗੱਲ।
ਮੈਂ ਅੱਠ ਬੋਲ ਲਗਾ ਦੇਣਾ।
ਆਦੇ ਆ ਕਹਿੰਦਾ ਮੈਂ ਅੱਠ ਪਹਿਰ ਲੰਘਾ ਦਾਂ।
ਰੋਟੀ ਬਿਨਾ ਚਾਰ ਕਰਕੇ।
ਹਾਂ,
ਨਹੀਂ
ਸਾਰੀ ਦਿਹਾੜੀ ਕੋ ਲਈ ਫਿਰਦੇ, ਪਾਣੀ ਵੀ ਨਹੀਂ ਪੀਊਂਗਾ।
ਪਾਣੀ ਵੀ ਨਹੀਂ ਪੀਂਦਾ ਬੰਦਾ।
ਇੱਧਰ ਆਇਓ, ਮਾਲ ਦੇਖੂਗਾ ਮਾੜਾ ਮਾਲ।
ਅੱਛਾ ਅੱਛਾ ਜੀ।
ਇੱਧਰ ਆਇਓ ਬਾਈ ਨਾਲ ਹੀ।
ਨਾਲੇ ਇਹਨਾਂ ਦੇ ਇੰਨਾ ਚਰਾ ਨਹੀਂ ਹੈਗਾ, ਇੱਥੇ ਇੱਕ ਖੜੇ ਨੇ ਗੰਨੇ ਹੀ ਗੰਨਾ। ਪੁੱਛ ਲੈ ਕਿਉਂ ਜੀ, ਗੰਨਿਆਂ ਦੇ ਕੀਲਿਆਂ ਦੇ ਕੀਲੇ। ਮੈਂ ਜਾ ਕੇ ਆਇਆ ਇਹਦੇ ਪਿੰਡ ਲਾਣੇਦਾਰ ਦੇ ਆ ਗਾਹਾਂ ਵੀਡੀਓ ਬਣਾ ਕੇ ਤੇ ਸੀ।
ਅੱਛਾ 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 ਅੱਛਾ।
ਤੇ ਬਾਈ ਦੋ ਬੱਕਰੇ ਫੜ ਲਿਆ, ਇੱਕ ਬੜਾ ਤੇ ਇੱਕ ਪੱਠਾ।
ਲਿਆ ਵੱਡਾ ਲਿਆ।
ਮਾੜੀ ਜੀ ਫੋਟੋ ਲਾ ਦਾਂਗੇ ਤੇਰੀ ਮੂਹਰੇ ਚੰਗੀ ਜੀ। ਉਹ ਪੱਠ ਫੜ ਲਿਆ ਕਾਲੀ ਨਹੀਂ ਤੇ ਜਿਗਿਆ ਤੇ ਟੁੱਲ ਨਹੀਂ, ਜੇ ਕੋਈ ਬੰਦਾ ਡੀਪੇ ਦੁਬਾਰਾ ਖੜਾ ਵੀ ਨਹੀਂ ਹੁੰਦਾ।
ਲੈ ਫੋਟੋ ਸੁੱਟ ਸਾਰਿਆਂ ਦੀ। ਓਕੇ ਜੀ। ਹਾਂਜੀ, ਖੜਾ ਵੀ ਨਹੀਂ।
ਇਹ ਸ਼ੇਰ ਅੱਜ ਲਈ ਤਾਂ ਖੜੇ ਨੇ ਇਹਨਾਂ ਨੂੰ।
ਹਾਂ ਜੀ,
ਬੱਕਰੀ ਪਾਲਣੀ ਹਰੇਕ ਦੇ ਵੱਸ ਦੀ ਗੱਲ ਨਹੀਂ।
ਬਾਕੀ ਸਾਡਾ ਇਹ ਕਹਿਣਾ, ਜਿਹੜਾ ਕੋਈ ਮੇਲੇ ਤੇ ਬੱਕਰਾ ਕੱਢਦਾਗਾ ਉਹ ਇਹ ਤੋਂ ਬਿਨਾਂ ਕੱਢਣਾ ਨਹੀਂ ਚਾਹੀਦਾ।
ਆ ਠੀਕ ਹੈ
ਉਹ ਕਹਿ ਦਿੰਦੇ ਆ ਡਾਕਟਰ ਵੀ ਇਹਦੇ ਪਤਾਲੂ ਵਿੰਗਾ, ਜਿਹੜੇ ਸਹੀ ਬੀਟਲ ਆ ਨਾ ਉਹਨਾਂ ਦੇ ਪਤਾਲੂ ਟੇਢੇ ਹੋਣਗੇ, ਪਾਟਵੇਂ ਵੀ ਹੋਣਗੇ।
ਕਿਉਂ ਜੀ, ਸਹੀ ਹੈ ਨਾ ਗੱਲ?
ਜਿਹੜੇ ਹੈਦਰਾਬਾਦੀ ਕ੍ਰਾਸ ਹੋਣਗੇ ਨਾ ਉਹਨਾਂ ਦੇ ਜੁੜਵੇਂ ਹੋਣਗੇ, ਉਹ ਚਾਹੇ ਕਾਲਾ ਹੀ ਹੋਵੇ।
ਸਹੀ ਗੱਲ।
ਉਹ ਲੋਕ ਚੱਕਰ 'ਚ ਪਾਉਂਦੇ ਆ, ਇਹੋ ਜਿਹੇ ਨੂੰ ਤਾਂ ਮਾਰਦੇ ਆ, ਉਹ ਬਾਹਰ ਕੱਢ ਕੇ ਕਹਿੰਦੇ ਆ ਇਹ ਜੀ ਬੀਟਲ ਨਹੀਂ,
ਹਾਂ ਹਾਂ ਸਹੀ ਗੱਲ।
ਬਾਈ।
ਫਲਾਨਾ ਨਹੀਂ।
ਡਾਕਟਰ ਡਾਕਟਰ ਨਹੀਂ ਹੁੰਦੇ, ਜਿਹੜੇ ਪਾਲਣ ਵਾਲੇ ਹੁੰਦੇ ਨੇ ਉਹ ਡਾਕਟਰ ਹੁੰਦੇ ਨੇ।
ਨਹੀਂ ਡਾਕਟਰ ਬਹੁਤ ਡਾਕਟਰੀ ਸਾਰੇ ਬੋਲਦੇ ਆ, ਸਾਰੇ ਬੋਲਦੇ ਆ।
ਉਹ ਤਾਂ ਆਪਦੇ ਉਹ ਕਰਦੇ ਨੇ ਉਹਨੂੰ ਕਿਹਾ।
ਉਹ ਕਹਿੰਦਾ ਮੈਂ ਵੀ ਡਾਕਟਰ ਆ ਜੀ ਫਲਾਨਾ, ਵੀ ਇਹ ਪਤਾਲੂ ਪਾਟਵੇਂ ਨਹੀਂ ਹੋਣੇ ਚਾਹੀਦੇ।
ਉਹ ਗੱਲਾਂ ਗਈਆਂ ਆਈਆਂ।
ਜਿੱਥੇ ਵੀ ਪੁਰਾਣੀ ਬਰੀਡ ਵਾਲੇ ਕੋਲੇ ਜਾਵੜੋ, ਉਹਦੇ ਸਾਨਾਂ ਦੇ ਪਤਾਲੂ ਪਾਟਵੇਂ ਹੋਣਗੇ ਸਭ ਦੇ।
ਹੁਣ ਕਈ ਥਾਂ ਮੇਲੇ ਲੱਗਦੇ ਨੇ ਨਾ,
ਜਿਹਦੇ ਕੋਲੇ
ਹਾਂ ਬਈ,
ਮੈਂ ਜੱਜਾਂ ਦੇ ਨਾਲ ਖੜਾ ਹੁੰਨਾ ਵੀ ਦੱਸੋ ਕਿਵੇਂ ਕਰਨਾ।
ਹਾਂ ਦੱਸ
ਇਹਦੀ ਇਹਦੀ ਕੋਈ ਖੱਟੀ ਅੱਖ ਦੀ ਪਤਾਲੂ ਪਾਟਵੇਂ ਦੀ ਕੋਈ ਨਹੀਂ ਚੀਜ਼ ਦੇਖੋ, ਚੀਜ਼ ਦੇਖ
ਵਿਚਾਰੇ ਆਪਣੀ ਰਾਇਬਾੜੀ ਲੈਂਦੇ ਨੇ, ਮੈਂ ਪੁਰਾਣਾ ਪਾਲੀਆਂ ਦੇ ਜੋ ਚੀਜ਼।
ਚੀਜ਼ ਦਾ ਮੁੱਲ, ਚੀਜ਼ ਦਾ ਮੁੱਲ।
ਕੇ ਕੱਢੋ। ਬਾਕੀ ਆ ਆ ਚਿਹਰਾ ਦੇਖੋ, ਆ ਚੀਜ਼ ਦੇਖੋ ਵੀ ਜਾਨਵਰ ਹਲੇ ਹੈਗੀ ਆ,
ਇਹਦਾ ਮੁੱਲ ਨਹੀਂ ਜੀ ਪਾਉਂਦਾ ਕੋਈ ਵੀ।
ਆਹ ਦੇਖੋ ਗਿੱਠ ਗਿੱਠ ਦੀ ਤਾਂ ਲਮਕਦੀ ਆ ਨਾ ਝਾਲਰ ਥੱਲੇ।
ਉਹਦਾ ਹੀ ਜਾਨਵਰ ਵਿਕੂਗਾ ਜਿਹੜੇ ਤੇ ਆ ਹੋਈ ਇਹਦੇ ਮਾਰੀ ਤੋਂ।
ਸਹੀ ਗੱਲ ਹੈ ਜੀ।
ਜਿਹੜੇ ਦਾ ਹੋਈ ਬੱਕਰੀ ਵਰਗੀ ਧੌਣਾ, ਉਹਦਾ ਬੱਚਾ ਕਿਤੇ ਤੀਹ ਹਜ਼ਾਰ ਦਾ ਵਿਕ ਜੂ।
ਤੇ ਬਾਕੀ ਦੇ ਆ ਧੌਣ ਦੇਖੋ, ਧੌਣ ਤੇ ਵਾਲ ਦੇਖੋ ਬੱਕਰੇ ਦੇ ਵੀ ਕਿੰਨਾ ਲੰਬਾ ਬੱਕਰਾ ਇਹ, ਉੱਠ ਜਿੱਡਾ।
ਕਹਿਣ ਨੂੰ ਤਾਂ ਅਗਲਾ ਕੁਛ ਕਹੀ ਜਾਵੇ।
ਕੰਨ ਵੀ ਬਹੁਤ ਪਤਲਾ ਬੱਕਰੇ,
ਕੰਨ ਵੀ ਬਹੁਤ ਆ ਜੀ, ਕੰਨ ਦਾ ਵੀ ਕੋਈ ਮੁੱਲ ਨਹੀਂ ਤੇ ਨਕੌੜੇ ਦਾ ਵੀ। ਇਹ ਹਾਂ, ਇਹ
ਨਕੌੜਾ ਚੜਾਈ ਕੰਨ ਬਹੁਤ ਸਾਰੀ ਤਿਆਰੀ ਆ।
ਪਤਲਾ ਬਹੁਤ ਆ ਕੰਨ।
ਖੂਬੀਆਂ ਸਾਰੀਆਂ ਦੇਖਣੀਆਂ ਪੈਂਦੀਆਂ ਨੇ।
ਰਾਜੂ ਕਿੰਨੇ ਚਿਰ ਦਾ ਇਹ?
ਇਹ ਬੱਕਰਾ ਜੀ ਹੋਊ ਮੈਨੂੰ ਲੱਗਦਾ ਸਾਢੇ ਕੁ ਤਿੰਨ ਸਾਲ ਦਾ ਹੈ ਜੀ, ਸਾਢੇ ਕੁ ਤਿੰਨ ਸਾਲ ਦਾ ਜੀ।
ਹਾਂ, ਸਾਢੇ ਤਿੰਨ ਸਾਲ। ਹਾਂ, ਸਾਢੇ ਤਿੰਨ।
ਸਾਡੇ ਜੁੜਦੇ ਤਾਂ ਹੋਣਗੇ ਨਾ।
ਹੋਰ ਬੱਕਰੀਆਂ ਭਰਾਉਂਦੇ ਨੇ ਜੀ ਤੋਂ ਤਾਂ ਇਹਦਾ ਕਿੱਸਾ ਬੱਕਰਾ ਆਪਦੀਆਂ
ਅੱਛਾ ਜੀ। ਮਾਂ ਇਹਦੀ, ਮਾਂ ਇਹਦੀ ਮਾਂ ਹੈਗੀ ਆ?
ਨਾ, ਆਪਦੀਆਂ ਭਰਾਉਣੇ ਆ, ਕਿਸੇ ਦੀ ਬੱਕਰੀ।
ਮਾਂ ਹੈਗੀ ਆ ਪਤਾ ਇਹਦੀ?
ਆਪਦੀਆਂ ਤਾਂ ਭਰਾਉਣੀ ਹੋ।
ਹਾਂ,
ਇਹਦੀ ਮਾਂ ਸੇਲ ਹੋਈ ਪਈ ਆ ਬਹੁਤ ਵੱਡੇ ਰੇਟ 'ਚ।
ਹੱਟ ਖਾੜ
ਅੱਛਾ ਜੀ।
ਇਸ ਤਰ੍ਹਾਂ ਹੁਣ ਕਿਵੇਂ ਕੱਢਣਗੇ ਡਾਕਟਰ ਜਦ ਆਪਣੇ ਪੁਰਾਣੇ ਪਾਲੀ ਨਾਲ ਖੜਦੇ ਨੇ ਉਹਨਾਂ ਦੇ।
ਹੋਰ ਰਾਜੂ ਤੈਨੂੰ ਕਾਲੇ ਕੇ ਰਾਜੂ ਕਾਲੇਕੇ ਮੇਲੇ ਦਾ ਮਾਹੌਲ ਕਿਵੇਂ ਲੱਗਿਆ?
ਕਾਲੇ ਕਾ ਮੇਲਾ ਤਾਂ ਜੀ ਆਏ ਸਾਲੇ ਵਧੀਆ ਹੁੰਦਾ।
ਅੱਛਾ, ਕਿੰਨਾ ਹੈਗਾ?
ਹਾਂ ਜੀ, ਬਹੁਤ ਵਧੀਆ ਹੁੰਦਾ ਜੀ।
ਕਿੰਨਾ ਕੁ ਆਨੰਦ ਆਉਂਦਾ?
ਹੁਣ ਤਾਂ ਆਨੰਦ ਬਾਲੇ ਹੀ ਆਉਣ ਲੱਗ ਗਿਆ।
ਅੱਛਾ, ਨਾਲ ਹੀ ਲਿਆਉਣਾ ਆਨੰਦ ਨੂੰ।
ਹਾਂ, ਆਨੰਦ ਤਾਂ ਤੁਹਾਡੇ ਬੰਦਿਆਂ ਨਾਲ ਹੀ ਹੈ, ਸਾਡੇ ਕੱਲਿਆਂ ਨਾਲ ਥੋੜੀ ਹੈ। ਕਿਉਂ ਜੀ?
ਠੀਕ ਆ ਜੀ।
ਬੰਦਿਆਂ ਨਾਲ ਬਹਾਰਾਂ ਨੇ, ਮਿੱਤਰਾਂ ਨਾਲ ਮੇਲੇ ਨੇ, ਨਹੀਂ ਸਾਧ ਵੇਲੇ ਨੇ।
ਰਾਜੂ, ਮੇਨ ਜਿਹੜੀ ਚੀਜ਼ ਆ ਪੁੱਛ ਕਿ ਜਿਵੇਂ ਕੋਈ ਛੋਟਾ ਬੱਚਾ ਲੈਣ ਦਾ ਚਾਹਵਾਨ ਹੁੰਦਾ, ਜਿਹੜੀ ਬਰੀਡ ਤੇ ਕੰਮ ਕਰਦਾ, ਉਹ ਪੁੱਛ ਬਾਈਆਂ ਨੂੰ ਜਿਹੜੀ ਡਿਟੇਲ ਹੈਗੀ।
ਛੋਟਾ ਬੱਚਾ ਜੀ ਕੋਈ ਲੈਣ ਦਾ ਚਾਹਵਾਨ ਹੁੰਦਾ ਹੈ, ਦੇ ਸਕਦੇ ਹੋ?
ਹਾਂ, ਨਹੀਂ, ਅਸੀਂ ਜੀ ਆਇਆ ਨਹੀਂ ਕਹਿੰਦੇ ਵੀ ਸਾਤੋਂ ਹੁਣੇ ਲਓ।
ਹਾਂ,
ਸਾਡਾ ਤਾਂ ਕੰਮ ਪਹਿਲਾਂ ਮੂਹਰੇ ਬੁੱਕ ਹੁੰਦਾ, ਸਾਡਾ ਤਾਂ ਛੇ ਮਹੀਨਿਆਂ ਦਾ ਕੰਮ ਪਹਿਲਾਂ ਹੁੰਦਾ ਮੂਹਰੇ।
ਅੱਛਾ,
ਜੇ ਅਸੀਂ ਕਹਿ ਦਈਏ ਵੀ ਸਾਡੇ ਕੋਲ ਕੱਲ੍ਹ ਨੂੰ ਆ ਜੀ, ਪਰਸੋਂ ਆ ਜੀ, ਕੋਈ ਨਹੀਂ ਸਾਡੇ ਕੋਲੇ।
ਹਾਂ ਹਾਂ
ਅਸੀਂ ਤਾਂ ਜਿਹੜਾ ਅੱਜ ਫੋਨ ਕਰੂਗਾ ਉਹਨੂੰ ਪਤਾ ਨਹੀਂ ਸਾਲ ਨੂੰ ਜਾ ਕੇ ਬੱਚਾ ਮਿਲੂਗਾ।
ਹਾਂ ਹਾਂ,
ਦੇਖੋ, ਜੇ ਬਰੀਡਿੰਗ ਤੇ ਕੰਮ ਕਰਨਾ ਤਾਂ ਵੇਟ ਤਾਂ ਕਰਨੀ ਪੈਣੀ ਹੈਗੀ।
ਸਾਡੇ ਕੋਲੇ ਹਾਂ ਹਾਂ ਸਾਡੇ ਕੋਲੇ ਲੋਕਾਂ ਵਾਲਾ ਕੰਮ ਹੈ ਨਹੀਂ ਵੀ ਬਾਈ ਸਾਡੇ ਤੋਂ ਸਾਡੇ ਨਾਲ ਫੋਨ ਤੇ ਗੱਲ ਕਰੋ, ਛੇਤੀ ਛੇਤੀ ਸਾਤੋਂ ਬੱਚਾ ਲਓ।
ਠੀਕ ਹੈ ਜੀ,
ਸਾਡੇ ਤਾਂ ਗਾਹਕ ਲੱਗੇ ਵੇ ਆ ਪੱਕੇ, ਬਿਨਾਂ ਵੀਡੀਓ ਤੋਂ ਨਾ ਵੀਡੀਓ ਕਿਸੇ ਨੂੰ ਪਾਉਣੀ ਆ ਜਾਂਦੇ ਦੀ, ਨਾ ਅੱਜ ਤੱਕ ਪਾਈ ਆ ਕਿਤੇ ਵੀ,
ਹੂੰ ਹੂੰ
ਸਹੀ ਗੱਲ ਹੈ ਜੀ ਤੁਹਾਡੀ, ਸੱਚੀ ਗੱਲ।
ਵੀ ਨਾ ਵੇਚਣ ਖਾਤਰ ਪਾਈ ਆ।
ਉਹ ਠੀਕ ਹੈ ਜੀ।
ਉਹ ਬਾਈ ਜਿਹੜੀ ਕਰੀਮ ਹੈ ਨਾ, ਉਹਨੂੰ ਤਾਂ ਆਪੇ ਜਾ ਕੇ ਟੱਕਰਦਾ ਅਗਲਾ।
ਹਾਂ ਬਿਲਕੁਲ ਜੀ।
ਠੀਕ ਹੈ ਨਾ ਗੱਲ? ਵੀ ਭਾਈ ਥੋੜੀ ਜਿਹੀ ਡੱਬੀ ਚੋਂ ਦਈ ਮੈਂ ਮੂੰਹ ਤੇ ਲਾਉਣੀ ਹੈ।
ਮੂੰਹ ਤੇ ਲਾਉਣੀ ਹੈ ਸਾਫ ਉਹ
ਹਾਂ, ਸਿੱਧੀ ਗੱਲ ਹੈ ਮੇਰੇ ਤਾਂ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫੋਟੋ ਕਰਾ ਲਓ ਜੀ ਇੱਕ ਇਹਨੂੰ। ਆਓ ਜੀ, ਆਹ ਫੋਟੋ ਬਣਾ ਕੇ ਬਾਈ ਮੂਹਰੇ ਲਾ
ਬਸ ਛੱਡ ਦੇ ਬੰਨ ਦੇ।
ਬਣਾਉਣਾ।
ਦਿਓ।
ਹਾਂਜੀ, ਤੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਧੂਰਕੋਟ ਦਾ ਮਾਲ ਬਸੀਰ ਖਾਨ ਜੀ ਦਾ, ਗੁੱਜਰਾਂ ਦੇ ਗੁੱਜਰਾਂ ਦਾ ਮਾਲ ਹੈ ਇਹ। ਤੇ ਵੀਡੀਓ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਤੇ ਸ਼ੇਰੇ ਕਲਰ ਦੀ ਦੇਖ ਸਕਦੇ ਹੋ ਪੱਠ, ਬਹੁਤ ਡਿਮਾਂਡ ਰਹਿੰਦੀ ਹੈ ਸ਼ੇਰੇ ਤੇ ਕਾਲੇ ਰੰਗ ਦੀ। ਤੇ ਆਹ ਪੱਠ ਦਿਖਾਈ ਨਹੀਂ ਵੀਡੀਓ 'ਚ, ਤੁਹਾਨੂੰ ਹੁਣ ਦਿਖਾ ਦਨੇ ਆ। ਦੇਖੋ ਬਾਈ ਜੀ, ਸ਼ਕੀਨ ਪੱਠ ਆ ਬਾਈ।
ਪਹਿਲੀ ਬਣਾ ਵੀਰੇ ਕਬੂਤਰ ਦੀ ਸਾਡੇ ਦੀ ਕਬੂਤਰ।
ਕੀ ਨਾਮ ਹੈ ਇਹ? ਹੈ ਕਬੂਤਰ। ਦੇਖ ਲਓ ਬਾਈ, ਕੰਨ ਕੁੰਨ ਬਹੁਤ ਚੌੜਾ, ਸਿੰਗੀ ਬਹੁਤ ਚੰਗੀ ਆ ਪੱਠੜੇ ਦੀ। ਤੇ ਬਾਕੀ ਮਾਲ ਸਾਰੇ ਹੀ ਬਹੁਤ ਚੰਗਾ ਬਾਈਆਂ ਦਾ, ਕੰਨਾਂ ਪੱਖੋਂ ਦਾ ਧੰਨ ਧੰਨ ਕਰਾਈ ਪਈ ਐ। ਜੇ ਦੇਖ ਸਕਦੇ ਹੋ ਕੁਆਲਟੀਆਂ, ਬਰੀਕ ਸਿੰਗੀ, ਬਦਾਮੀ ਸਿੰਗੀ ਐ। ਤੇ ਆਹ ਪੱਠ ਦਾ ਨਕੌੜਾ ਦਿਖਾਉਣਾ ਤੁਹਾਨੂੰ। ਦੇਖੋ ਬਾਈ ਜੀ, ਬਰੀਡਾਂ ਪੰਜਾਬ ਦੀਆਂ ਜਿਹੜੇ ਕਹਿੰਦੇ ਨੇ ਖਤਮ ਹੋ ਗਈਆਂ, ਆਹ ਪਈਆਂ ਨੇ ਬਾਈ ਸਾਮੀਆਂ ਜਿਹੜਾ ਨੇ ਸਾਂਭ ਰੱਖੀਆਂ ਨੇ। ਤੇ ਸ਼ਕੀਨੀ ਬਹੁਤ ਹੈ ਬੱਕਰੀਆਂ ਦੇ ਵਿੱਚ, ਸਫਾਈ ਬਹੁਤ ਹੈ। ਦੇਖ ਸਕਦੇ ਹੋ ਬਦਾਮੀ ਸਿੰਗੀ ਆ ਸਾਰੀਆਂ ਦੀ। ਤੇ ਬਾਕੀ ਕਮੈਂਟ ਜ਼ਰੂਰ ਕਰ ਦਿਓ ਬਾਈ ਵੀਡੀਓ ਕਿਵੇਂ ਦੀ ਲੱਗੀ, ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਇਹ ਬੱਕਰੇ ਦਾ ਮਾਲ ਹੈ ਇਹ ਸਾਰਾ, ਤੇ ਤੁਸੀਂ ਦੇਖ ਸਕਦੇ ਹੋ। ਕੰਨ ਬਹੁਤ ਬਰੀਕ ਆ ਬੱਕਰੇ ਦਾ ਤੇ ਲੂਈ ਲਾਈ ਵੀ ਸਾਫ਼ ਹੈ। ਚੱਲ ਤੇ ਨੰਬਰ ਬੋਲਦਾ ਬਈ ਆਪਣਾ।
ਅਠਾਨਵੇਂ ਸੱਤ ਇਕਾਹਠ ਤਰਵੰਜਾ ਦੋ ਬਹੱਤਰ। ਦੂਸਰਾ ਨੰਬਰ ਹੈਗਾ ਸਤਾਸੀ ਦੋ ਉਣਾਹਠ ਜ਼ੀਰੋ ਚਾਲੀ ਬਾਨਵੇਂ, ਦੋ ਨੰਬਰ।
ਠੀਕ ਆ ਜੀ, ਧੰਨਵਾਦ। ਠੀਕ ਆ, ਧੰਨਵਾਦ ਕਰਦੇ ਆ ਬਾਈ ਨੇ ਵੀਡੀਓ ਬਣਾਉਣ ਵਾਸਤੇ। ਹਾਂ ਕਵਰ।
ਚੱਲ ਰਹੇ ਓਏ।